ਮੈਨੂੰ ਬੁਰਾ ਬਹੁਤ ਲੱਗਿਆ ਕਿ ਇਹ ਮੇਰੇ ਆਪਦੇ ਨੇ ਤੇ ਮੈਂ ਕੁਝ ਅਚੀਵ ਕੀਤਾ ਤੇ ਇਹ ਮੈਨੂੰ ਇੰਨਾ ਕੁਝ ਬੋਲਣ ਲੱਗੇ। ਬਹੁਤ ਭੈੜੇ ਭੈੜੇ ਤਰੀਕੇ ਨਾਲ ਮੈਨੂੰ ਕਿਹਾ ਗਿਆ, ਜਿਵੇਂ ਜ਼ਮੀਰ ਵੇਚਤਾ, ਇਹੋ ਜਿਹਾ ਕੁਝ। ਔਰ ਇਹ ਮੇਰਾ ਉਹ ਸੁਪਨਾ ਸਾਕਾਰ ਹੋਇਆ ਜਿਹੜਾ ਮੈਂ ਬਹੁਤ ਛੋਟੀ ਨੇ ਦੇਖ ਲਿਆ ਸੀ, ਔਰ ਇੱਥੋਂ ਤੱਕ ਪਹੁੰਚਣ ਲਈ ਮੈਂ ਬਹੁਤ ਔਖੀ ਹੋਈ ਹਾਂ। ਆਪਦੇ ਲੋਕ ਤੁਹਾਨੂੰ ਲੱਤਾਂ ਖਿੱਚਦੇ ਨੇ ਨਾ ਤੁਹਾਡੀਆਂ, ਉਦੋਂ ਗੁੱਸਾ ਆਉਂਦਾ। ਦਿਲਜੀਤ ਕੋਚੀਲਾ ਗਿਆ ਤਾਂ ਦਿਲਜੀਤ ਸਾਡਾ, ਪੱਗ ਵਾਲਾ ਬੰਦਾ ਸਾਡਾ, ਆਰਟਿਸਟ ਸਾਡਾ।
ਹੂੰ
ਜਦੋਂ ਚਮਕੀਲਾ ਕਰ ਲਈ ਤਾਂ ਇਹ ਲੋਕ ਦਿਲਜੀਤ ਨੂੰ ਵੀ ਕਹਿ ਰਹੇ ਨੇ,
ਹੂੰ
ਮਿੰਟ 'ਚ ਹੀ ਬਦਲ ਜਾਂਦੇ ਨੇ। ਮਤਲਬ ਇਹ ਕੀ ਹੋਏ, ਕੀ ਮਾਪਦੰਡ ਹੋਇਆ, ਤੁਸੀਂ ਕਿਵੇਂ ਮੇਜਰ ਕਰਦੇ ਹੋ ਸਾਨੂੰ, ਮੈਨੂੰ ਨਹੀਂ ਪਤਾ।
ਕਰੈਕਟਰ
ਮੇਰਾ ਇਹੀ ਕੰਮ ਹੈ, ਮੈਂ ਇਹੀ ਕਰਨਾ, ਮੈਂ ਇਹੀ ਕਰਦੇ ਰਹਿਣਾ। ਚਲੋ ਤੁਸੀਂ, ਮੈਂ ਤੁਹਾਡੀ ਗੱਲ ਮੰਨ ਲੈਂਦੀ ਹਾਂ ਜੋ ਤੁਸੀਂ ਕਹਿੰਦੇ ਹੋ, ਹਨਾ, ਫਿਰ ਤੁਸੀਂ ਪਹਿਲਾਂ ਦੇਖ ਲਓ ਮੈਂ ਕੀ ਕਰਕੇ ਆਈ ਹਾਂ, ਉਹ ਦੇਖ ਕੇ ਜੇ ਤੁਹਾਨੂੰ ਲੱਗਦਾ ਮੈਂ ਕੁਛ ਉੱਥੇ ਕਰਕੇ ਆਈ ਹਾਂ ਗਲਤ, ਫਿਰ ਤੁਸੀਂ ਮੈਨੂੰ ਬੋਲ ਲਓ।
ਕੰਮ ਤਾਂ ਦੇਖੋ।
ਤੇ ਜਿਵੇਂ ਮੇਰੇ ਕੋਲ ਕੋਈ ਵੱਡਾ ਪ੍ਰੋਜੈਕਟ ਆਊਗਾ, ਮੇਰੀ ਪ੍ਰਾਪਤੀ ਹੈ ਉਹ।
ਹੂੰ
ਜਿਵੇਂ ਆਪਾਂ ਕਹਿੰਦੇ ਹਾਂ ਪੜ੍ਹਾਈ 'ਚ ਡਿਗਰੀਆਂ ਮਿਲਦੀਆਂ ਨੇ, ਇਹ ਮੇਰੀ ਡਿਗਰੀ ਹੈ। ਕੁਛ ਵੀ ਕਰਨਾ ਮੈਂ ਚਾਹੂੰਗੀ, ਮੈਨੂੰ ਮੇਰੇ ਲਈ ਕੋਈ ਮੈਂ ਬਾਉਂਡੇਸ਼ਨਸ ਮੈਂ ਰੱਖਦੀ ਨਹੀਂ ਇਦਾਂ ਦੀਆਂ। ਹਾਂ, ਜੋ ਮੇਰਾ ਜ਼ਮੀਰ ਨਹੀਂ ਮੰਨੂਗਾ ਉਹ ਮੈਂ ਨਹੀਂ ਕਰੂੰਗੀ, ਪਰ ਮੇਰਾ ਫੈਸਲਾ ਹੋਣਾ ਚਾਹੀਦਾ ਨਾ, ਕਿਸੇ ਦਾ ਨਹੀਂ।
ਹੂੰ
ਮੈਂ 2 ਸਾਲ ਦੀਪ ਨੂੰ ਹੋ ਗਏ, ਮੈਂ ਉਸ ਚੋਂ ਬਹੁਤ ਔਖੀ ਨਿਕਲੀ, ਹਾਲੇ ਤੱਕ ਕੋਸ਼ਿਸ਼ ਕੋਸ਼ਿਸ਼ ਚੱਲਦੀ ਹੈ। ਤੇ ਮੇਰੀਆਂ ਅੱਖਾਂ 'ਚ ਇੰਨਾ ਇੰਨਾ ਪਾਣੀ ਸੀ, ਭਰੀਆਂ ਛਲਕਦੀਆਂ ਅੱਖਾਂ, ਤੇ ਮੈਂ ਕਹਿ ਨਹੀਂ ਸੀ ਪਾ ਰਹੀ ਕਿ ਮੈਨੂੰ ਸੀ ਪਤਾ ਨਹੀਂ ਕਦੋਂ ਮਿਲਣਾ ਇਦੋਂ ਬਾਅਦ।
ਹੂੰ
ਜਾਂ ਮੈਨੂੰ ਹੰਬਲ ਹੋਣਾ ਜ਼ਿਆਦਾ ਪ੍ਰਭਾਵਿਤ ਕਰਦਾ ਕਿ ਕੋਈ ਇਨਸਾਨ ਇੰਨਾ ਕਿਵੇਂ ਹੋ ਸਕਦਾ, ਇੰਨਾ ਜ਼ਿਆਦਾ ਪਿਆਰਾ ਤੇ ਇੰਨੀ ਇੱਜ਼ਤ ਦੇਣ ਵਾਲਾ। ਉਹ ਗੱਲ ਮੈਨੂੰ ਵੱਧ ਰਵਾਉਂਦੀ ਹੈ। ਮੈਨੂੰ ਨਹੀਂ ਪਤਾ ਮੈਨੂੰ ਕਿਉਂ ਉਸ ਗੱਲ ਤੇ ਮੇਰਾ ਰੋਣ ਨਿਕਲਦਾ ਸੀ। ਤੇ ਲਾਸਟ ਡੇ ਵੀ ਮੈਂ ਰੋਈ।
ਤਾਂ ਅੱਜ ਉਹ ਬ੍ਰਦਰ ਤੁਹਾਡੇ ਨਾਲ ਹੁੰਦਾ, ਜਿਹੜੇ ਅੱਜ ਤੁਹਾਨੂੰ ਵੈਸੇ ਫੇਸਬੁੱਕ ਤੇ ਭੈਣ ਤਾਂ ਕਹੀ ਜਾਂਦੇ ਨੇ, ਪਰ ਉਹ ਸਪੋਰਟ ਨਹੀਂ ਹੈ,
ਭੈਣ ਨਿਭਾਉਣ ਨਾਲ ਹੁੰਦੀ ਹੈ, ਉਹ ਕੋਈ ਵੀ ਨਿਭਾ ਸਕਦਾ ਹੈਨਾ।
ਨਿਭਾਉਣਾ ਹੁੰਦੀ ਹੈ। ਹੂੰ
ਉਹ ਜਿਹੜਾ ਕਨੈਕਸ਼ਨ ਜਿਵੇਂ ਮੈਂ ਦੀਪ ਨਾਲ ਫੀਲ ਕਰਦੀ ਹਾਂ, ਉਹ ਹੈ, ਉਹ ਸੱਚੀ ਹੈ। ਪਰ ਤੁਹਾਨੂੰ ਇਹ ਤੁਸੀਂ ਔਖੇ ਤਾਂ ਹੁੰਨੇ ਹੀ ਹੋ ਕਿ ਤੁਹਾਡੇ ਤੋਂ ਛੋਟਾ ਸੀ।
SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਅੱਜ ਇਸ ਅਦਾਕਾਰ ਨਾਲ ਆਪਾਂ ਗੱਲ ਕਰਾਂਗੇ, ਉਹ ਜ਼ਿੰਦਗੀ ਨੂੰ ਜਿਉਣਾ ਚਾਹੁੰਦੀ ਹੈ, ਅੱਗੇ ਵਧਣਾ ਚਾਹੁੰਦੀ ਹੈ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਬਹੁਤ ਜਿਹੜੇ ਕਿਰਦਾਰ ਜਿਹੜੇ ਉਹ ਜ਼ਿੰਦਗੀ ਦੇ ਨੇੜੇ ਦੇ ਕਿਰਦਾਰ ਨਿਭਾਉਂਦੀ ਹੈ। Kul Sidhu ਸਾਡੇ ਨਾਲ ਹੈ, ਬਹੁਤ ਬਹੁਤ ਸਵਾਗਤ ਹੈ।
Thank you.
ਠੀਕ ਹੋ ਜੀ?
ਹਾਂ ਵਧੀਆ।
ਪਹਿਲਾ ਸਵਾਲ ਇਹ ਹੈ ਕਿ ਕੁੱਲ ਕੀ ਹੈ?
ਕੁੱਲ ਇੱਕ ਮਿਹਨਤੀ, ਸਾਊ, ਇਮਾਨਦਾਰ, ਨਰਮ ਕੁੜੀ ਹੈ।
ਬਸ।
ਇਹੀ ਸੋਚਦਾ। ਜਿਵੇਂ ਤੁਸੀਂ ਮੈਨੂੰ ਆਫ ਕੈਮਰਾ ਕਹਿ ਰਹੇ ਸੀ, ਕੁੱਲ ਬੜਾ ਪੜ੍ਹਨ ਤੋਂ ਬੜਾ ਡਰਦੀ ਹੈ, ਹੁਣ ਸੁਪਨਿਆਂ 'ਚ ਵੀ ਪੇਪਰ ਡਰਾਉਂਦੇ ਆ।
ਯੈਸ। <laughs> ਹਾਂ, ਮੈਨੂੰ ਬਹੁਤ ਡਰਾਉਂਦੇ ਆ, ਪਤਾ ਨਹੀਂ ਕਿਉਂ ਮੈਨੂੰ ਪੜ੍ਹਾਈ ਤੋਂ ਡਰ ਲੱਗਦਾ।
ਅਦਾਕਾਰ ਤਾਂ ਬਹੁਤ ਪੜ੍ਹਦੇ ਨੇ।
ਪਤਾ ਨਹੀਂ ਆ, ਮੈਨੂੰ ਨਹੀਂ ਪਤਾ, ਮੇਰੇ 'ਚ ਕੋਈ ਕੁਦਰਤੀ ਕੋਈ, ਮੈਨੂੰ ਨਹੀਂ ਪਤਾ ਮੈਂ ਅਦਾਕਾਰ ਕਿਵੇਂ ਬਣ ਗਈ, ਮੈਂ ਕਿਵੇਂ ਇਹ ਗੱਲ ਸੋਚੀ ਹੈ ਨਾ, ਇਹ ਸੋਚਣਾ ਹੀ ਔਖਾ ਸੀ ਪਹਿਲਾਂ ਤਾਂ ਸਾਡੇ ਘਰੇ ਹੈ ਨਾ। ਮੈਨੂੰ ਨਹੀਂ ਪਤਾ ਇਹ ਸਾਰਾ ਕੁਝ ਕਿਵੇਂ ਹੋਇਆ, ਇਹ ਮਿਰੇਕਲ ਆ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਟੀਵੀ ਦੇਖਣਾ ਬਹੁਤ ਮਨਾਹੀ ਹੁੰਦੀ ਸੀ ਕੁੜੀਆਂ ਲਈ ਖਾਸ ਤੌਰ ਤੇ, ਅੱਜ ਤੁਸੀਂ ਟੀਵੀ ਤੇ ਜਾਂ ਵੱਡੇ ਪਰਦੇ ਤੇ ਆਉਣੇ ਹੋ, ਸਮਾਂ ਤਾਂ ਬਦਲਿਆ ਹੀ ਹੈ ਨਾ, ਕਿ ਲੜ ਕੇ ਅੱਗੇ ਆਏ ਹੋ?
ਹਾਂ। ਹਾਂ, ਬਦਲਿਆ। ਨਹੀਂ ਨਹੀਂ ਨਹੀਂ, ਲੜ ਕੇ ਨਹੀਂ ਆਈ, ਲੜ ਕੇ ਕਿਵੇਂ ਆ ਸਕਦੀ ਸੀ? ਮੇਰੇ ਡੈਡੀ ਸਟ੍ਰਿਕਟ ਬਹੁਤ ਸੀ, ਮਤਲਬ ਜਿਵੇਂ ਉਹਨਾਂ ਦੇ ਮੂਡ ਤੇ ਹੈ, ਜੇ ਟੀਵੀ ਲਾਤਾ ਤੇ ਲਾਤਾ, ਜੇ ਬੰਦ ਕਰਨਾ ਤਾਂ ਅਸੀਂ ਮੂਹਰੇ ਬੈਠੇ ਰਹਿ ਗਏ, ਸਵਿਚ ਬੰਦ ਕਰਕੇ ਆਪ ਬਾਹਰ ਨਿਕਲ ਜਾਣਾ।
ਔਨ ਨਹੀਂ ਕਰ ਸਕਦੇ।
ਨੋ, ਇਹ ਨਹੀਂ ਤੁਸੀਂ ਦੇਖਣਾ ਵੀ ਸਾਡਾ ਕੋਈ ਚੀਜ਼ ਅੱਧੀ ਰਹਿ ਗਈ ਜਾਂ ਆਏ। ਤੇ ਜਦੋਂ ਕੋਈ ਚੀਜ਼ ਪੂਰੀ ਨਾ ਦੇਖੀ, ਉਹਨਾਂ ਦੀ ਮਰਜ਼ੀ ਨਾਲ ਲੱਗਣਾ ਜਦੋਂ ਲੱਗਣਾ, ਕੁਛ ਦੇਖ ਨਹੀਂ ਸੀ ਸਕਦੇ। ਸ਼ਾਮ ਨੂੰ 4 ਵਜੇ ਵਾਲੀ ਫਿਲਮ ਨਹੀਂ ਸੀ ਦੇਖ ਸਕਦੇ ਜਿਹੜੀ ਸੰਡੇ ਨੂੰ ਆਉਂਦੀ ਸੀ।
ਨਹੀਂ, ਫਿਰ ਉਸ ਘਰ ਦੇ ਵਿੱਚ ਕੁੱਲ ਸੁਪਨੇ ਕਿਵੇਂ ਲੈ ਲੈਂਦੀ ਹੈ ਚੌਥੀ ਪੰਜਵੀਂ 'ਚ ਜਾ ਕੇ ਮੈਂ ਤਾਂ ਫਿਲਮਾਂ 'ਚ ਜਾਣਾ?
ਤਾਂ ਹੀ ਤਾਂ ਮੈਂ ਕਹਿੰਦੀ ਹਾਂ, ਮੈਨੂੰ ਲੱਗਦਾ ਮਿਰੇਕਲ ਆ, ਕਿਵੇਂ ਹੋਇਆ, ਮੈਂ ਕਿਵੇਂ ਸੋਚ ਲਿਆ, ਮੈਨੂੰ ਪਤਾ ਹੀ ਨਹੀਂ। ਡੈਸਟਨੀ ਸੀ ਮੇਰੀ, ਮੈਂ ਆਉਣਾ ਸੀ ਇੱਥੇ ਇਸ ਫੀਲਡ 'ਚ।
ਨਹੀਂ, ਫਿਰ ਵੀ ਇੱਕ ਤਾਂ ਹੁੰਦਾ ਨਾ ਜਰੀਆ ਹੁੰਦਾ ਕੋਈ। ਮੰਨ ਲਓ ਅਸੀਂ ਕਿਸੇ ਐਕਟਰ ਨੂੰ ਜਾਂ ਕਿਸੇ ਅਦਾਕਾਰ ਨੂੰ ਦੇਖਦੇ ਹਾਂ, ਸਾਨੂੰ ਲੱਗਦਾ ਕਿ ਮੈਂ ਵੀ ਇਹਦੇ ਵਰਗਾ ਹੋਵਾਂ। ਜਿਵੇਂ ਸ਼ਕਤੀਮਾਨ ਆਉਂਦਾ ਸੀ ਤਾਂ ਹਰੇਕ ਬੱਚੇ ਨੂੰ ਲੱਗਦਾ ਸੀ ਮੈਂ ਵੀ ਸ਼ਕਤੀਮਾਨ ਬਣ ਜਾ,
ਮੈਂ ਨਾ ਜਦੋਂ ਮੈਨੂੰ ਲੱਗਦਾ ਜੇ ਤੁਹਾਡੇ ਕਹੇ ਤੇ ਮੈਂ ਜੇ ਸੋਚ ਰਹੀ ਹਾਂ ਜੇ ਵੀ ਜਿਵੇਂ ਛੁੱਟੀਆਂ ਹੋਣੀਆਂ ਤਾਂ ਮੈਂ ਨਾ ਜਾਣਾ ਮੇਰੇ ਮਾਨਸਾ ਸਾਡੇ ਰਿਲੇਟਿਵਸ ਨੇ, ਉੱਥੇ ਕੇਬਲ ਹੋਣਾ ਫਿਲਮਾਂ ਨਾ, ਕੇਬਲ ਸੀਗਾ ਉੱਥੇ, ਹਾਂ ਉੱਥੇ ਸੀਗਾ, ਤੇ ਕੇਬਲ ਦੇਖਣਾ, ਫਿਲਮਾਂ ਦੇਖਣੀਆਂ, ਗਾਣੇ ਆਉਣੇ, ਤੇ ਉੱਥੇ ਫਿਰ ਮੈਨੂੰ ਦੇਖ ਕੇ ਚੰਗਾ ਲੱਗਦਾ ਸੀ, ਮੈਂ ਦੇਖ ਦੇਖ ਕੇ ਨਾਲ ਡਾਂਸ ਕਰਨਾ।
ਕੁੰਡੀ ਲਾ ਕੇ ਦੇਖਣੀ ਲੱਗੀ ਹੋਈ ਸੀ।
ਸ਼ਾਇਦ ਉੱਥੋਂ ਆਇਆ ਹੋਵੇ, ਕਿਉਂਕਿ ਜੇ ਮੈਂ ਕਹਾਂ ਮੈਨੂੰ ਯਾਦ ਹੈ ਪ੍ਰੋਪਰ, ਮੈਨੂੰ ਯਾਦ ਨਹੀਂ, ਪਰ ਉੱਥੋਂ ਆਇਆ ਹੋ ਸਕਦਾ ਵੀ ਮੈਂ ਐ ਸੋਚਿਆ ਹੋਵੇ, ਕਿਉਂਕਿ ਉੱਥੇ ਟੀਵੀ ਦੇਖਣ ਨੂੰ ਮਿਲਦਾ ਸੀ ਮੈਨੂੰ।
ਕਿਤੇ ਮਤਲਬ ਕਈ ਵਾਰੀ ਹੁੰਦਾ ਨਾ, ਜਿਵੇਂ ਮੈਂ ਅਕਸਰ ਦੇਖਦਾ ਆਪਣੇ ਪਰਿਵਾਰਾਂ 'ਚ, ਬਠਿੰਡੇ ਆਪਣੇ ਇੱਕ ਜ਼ਿਲ੍ਹਾ ਇੱਕ ਆ, ਅਕਸਰ ਹੁੰਦਾ ਇੱਕ ਘਰ ਦਾ ਬੱਚਾ ਹੁੰਦਾ ਜਿਹੜਾ ਸਾਰੇ ਰਿਸ਼ਤੇਦਾਰਾਂ 'ਚ ਫੇਮਸ ਹੁੰਦਾ, ਯਾਰ ਇਹ ਸਟੇਜ ਇਹ ਬੜਾ ਸੋਹਣਾ ਜਿਹਾ ਕਰਦਾ ਯਾਰ, ਇਹ ਹਸਾਉਂਦਾ ਯਾਰ, ਇਹ ਗੱਲਾਂ ਬਹੁਤ ਸੁਣਾਉਂਦਾ, ਇਹ ਹੁੰਦਾ ਨਾ।
ਹਾਂ ਹਾਂ ਹਾਂ, ਯੈਸ, ਇਹ ਮੈਂ ਸੀਗੀ। ਇਹ ਗੱਲ ਤੁਸੀਂ ਅੱਜ ਮੇਰੇ ਨਾਲ ਕਰ ਲਈ।
ਜਿਵੇਂ ਪੇਟੀ ਤੇ ਖੜਾ ਦਿੰਦੇ ਸੀ ਮੈਨੂੰ ਵੀ ਅਕਸਰ ਮੇਰੇ ਤਾਏ ਚਾਚੇ ਪੇਟੀ ਤੇ ਖੜਾ ਕੇ ਸੁਣਾ ਯਾਰ ਚੁਟਕਲਾ ਕੋਈ, ਅੰਦਰ ਪੇਟੀਆਂ ਜਿਵੇਂ ਆਪਣੇ ਪਿੰਡਾਂ 'ਚ ਹੁੰਦੀਆਂ ਹੀ ਆ ਸਬਾਤਾਂ 'ਚ।
ਹਾਂ, ਹੁੰਦੀਆਂ, ਹਾਂ, ਸਬਾਤਾਂ।
ਹਾਂ।
ਤੁਸੀਂ ਇਹ ਗੱਲ ਕਰ ਲਈ, ਮੈਨੂੰ ਕਿਸੇ ਨੇ ਕਦੇ ਨਹੀਂ ਪੁੱਛੀ, ਇਹ ਬਹੁਤ ਵਧੀਆ ਗੱਲ ਪੁੱਛੀ ਤੁਸੀਂ। ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਨਾ ਇਹ ਜਰਨੀ ਦਾ ਬਹੁਤ ਪਿਆਰਾ ਟਾਈਮ ਸੀਗਾ। ਮੈਂ ਹਿੰਦੀ ਗਾਣੇ ਗਾਉਂਦੀ ਸੀ ਹਨਾ, ਕਿਉਂਕਿ ਅਸੀਂ ਕੈਂਟ 'ਚ ਰਹਿੰਦੇ ਸੀਗੇ, ਤੇ ਜੇ ਅਸੀਂ ਪਿੰਡ ਸਾਡਾ 1.5 ਘੰਟੇ ਦਾ ਰਸਤਾ ਸੀਗਾ ਬਸ।
ਜੀ।
ਮੈਨੂੰ ਸਕੂਟਰ ਦੇ ਅੱਗੇ ਖੜਾ ਲੈਣਾ ਡੈਡੀ ਨੇ, ਉਹਨਾਂ ਨੂੰ ਲੱਗਣਾ ਵੀ ਨਾ ਇਹ ਸੌਂ ਜੂਗੀ। ਤਾਂ ਉਹਨਾਂ ਨੇ ਮੈਨੂੰ ਕਹਿਣਾ, ਪੁੱਤ ਤੂੰ ਨਾ ਗਾਣੇ ਸੁਣਾਉਂਦਾ ਜਾ, ਵੀ ਸੌਵੇਂ ਨਾ, ਮੇਰੇ ਗਾਣੇ ਹਵਾ 'ਚ ਕਿਹਨੇ ਸੁਣਨੇ ਸੀ ਜੋ ਸਕੂਟਰ ਚੱਲਦਾ।
ਹੂੰ ਜੀ।
ਮੈਂ ਅੱਗੇ ਅੱਗੇ ਸ਼ੁਰੂ ਹੋ ਜਾਣਾ, ਮੈਨੇ ਪਿਆਰ ਤੁਮਹੀ ਸੇ ਕੀਆ ਹੈ, ਇਹ ਗਾਣੇ ਆਉਂਦੇ ਹੁੰਦੇ ਸੀ ਫਿਲਮਾਂ ਦੇਖ ਕੇ, ਜਿੰਨਾ ਕੁ ਮਾੜਾ ਮੋਟਾ ਮਿਊਜ਼ਿਕ ਅਸੀਂ ਸੁਣਦੇ ਜਾਂ ਸਕੂਲ 'ਚ ਬੱਚੇ ਦੱਸਦੇ, ਘਰੇ ਤਾਂ ਮੈਂ ਤੁਹਾਨੂੰ ਕਿਹਾ ਦੇਖਣ ਹੀ ਨਹੀਂ ਸੀ ਦਿੰਦੇ, ਜਾਂ ਮੇਰੇ ਆਂਟੀ ਹੁੰਦੇ ਮੈਂ ਥੱਲੇ ਚਲੇ ਜਾਣਾ ਉਹਨਾਂ ਘਰ ਟੀਵੀ।
ਹਾਂ। ਹੂੰ ਜੀ ਜੀ।
ਮੈਂ ਟੀਵੀ ਲੋਕਾਂ ਦੇ ਘਰਾਂ 'ਚ ਵੱਧ ਦੇਖਿਆ ਆਪਦੇ ਘਰ ਨਾਲੋਂ।
ਹੂੰ
ਪਿੰਡ ਚਲੇ ਜਾਣਾ ਤਾਂ ਜਿਵੇਂ ਸਾਡਾ ਅੰਦਰ ਆਪਣੇ ਹੁੰਦਾ ਅੰਦਰਲਾ ਘਰ, ਬਾਹਰਲਾ ਘਰ ਸਾਡੇ ਸਕਿਆਂ ਦਾ ਹੀ, ਅੰਦਰਲੇ ਘਰੇ ਮੈਂ ਚਲੇ ਜਾਣਾ, ਮੇਰੀਆਂ ਮਾਮੀਆਂ ਚਰਖੇ ਕੱਤਦੀਆਂ ਗਰਮੀਆਂ 'ਚ ਸੁਭਾਤਾਂ 'ਚ ਬਹਿ ਕੇ, ਉਹਨਾਂ ਨੇ ਕਹਿ ਦੇਣਾ ਵੀ ਆਹ ਬਠਿੰਡੇ ਵਾਲਿਆਂ ਦੀ ਕੁੜੀ, ਚੱਲ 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 ਨੀ ਡਾਂਸ ਕਰਕੇ ਦਿਖਾ।
ਬਿਲਕੁਲ। ਸ਼ੁਰੂ ਹੋ ਜਾ। ਹੂੰ
ਮੈਂ ਵਿਚਾਲੇ ਲੱਗ ਜਾਣਾ ਉਹਨਾਂ ਦੇ।
ਹੂੰ
ਸੋ ਪਾਰਟੀਸਪੇਟ ਕਰਨਾ ਸਕੂਲ 'ਚ, ਮੈਨੂੰ ਲੱਗਦਾ ਇਹੀ ਚੀਜ਼ਾਂ ਨੇ ਮੈਨੂੰ ਬਣਾਤਾ ਵੀ ਮੈਨੂੰ ਲੱਗਿਆ ਵੀ ਮੈਨੂੰ ਇਹ ਕਰਨਾ ਚਾਹੀਦਾ।
ਹੂੰ ਇਹੀ ਤੁਹਾਨੂੰ ਅੱਗੇ ਲੈ ਕੇ ਆਇਆ।
ਹਾਂ, ਯੈਸ।
ਥੀਏਟਰ ਕੀਤਾ ਤੁਸੀਂ?
ਮੈਂ ਬਹੁਤਾ ਨਹੀਂ ਕੀਤਾ, ਮੈਨੂੰ ਲੱਗਦਾ ਮਸਾਂ 3 ਕੁ ਸਾਲ ਕੀਤਾ ਹੋਊਗਾ। ਟੋਨੀ ਬਾਤਿਸ਼ ਜੀ ਉਹਨਾਂ ਦੀ ਟੀਮ।
ਪਤਾ ਕਦੋਂ ਲੱਗਿਆ ਸੀ ਵੀ ਇੱਕ ਇਹ ਵੀ ਹੁੰਦਾਗਾ ਵੀ ਥੀਏਟਰ? ਇੱਕ ਪਾਸੇ ਤਾਂ ਤੁਸੀਂ ਚਲੋ ਟੀਵੀ ਦੇਖਿਆ ਜਾਂ ਮਾਮੀਆਂ ਚਾਚੀਆਂ ਤਾਈਆਂ ਨੇ ਕਹਿਤਾ ਗਾਣਾ ਸੁਣਾ ਦਿਓ, ਤੁਹਾਨੂੰ ਇਹ ਕਦੋਂ ਪਤਾ ਲੱਗਿਆ ਕਿ ਵੀ ਰੰਗਮੰਚ ਵੀ ਕੋਈ ਚੀਜ਼ ਹੁੰਦੀ ਹੈ, ਥੀਏਟਰ ਵੀ ਕੋਈ ਚੀਜ਼ ਹੁੰਦਾ ਹੈਗਾ?
ਹਾਂ, ਮੈਂ ਨਾ ਕਾਲਜ ਜਦੋਂ ਮੈਨੂੰ ਕੁਛ ਆਉਂਦਾ ਹੀ ਨਹੀਂ ਸੀ, ਹਨਾ, ਮੈਂ ਕਹਾਂ ਕਲਚਰਲ ਕਾਲਜ ਜਦੋਂ ਗਈ ਤਾਂ ਮੈਂ ਦੇਖਿਆ ਵੀ ਅੱਛਾ ਗਿੱਧੇ ਦੀ ਟੀਮ ਬਣ ਰਹੀ ਹੈ, ਵੀ ਮੈਂ ਜਾਣਾ।
ਹੂੰ
ਮੈਨੂੰ ਆਉਂਦਾ ਨਹੀਂ ਸੀ, ਮੈਂ ਉੱਥੇ ਹੀ ਸਿੱਖਿਆ ਤੇ ਉਹ ਸਿੱਖ ਲਿਆ।
ਜੀ।
ਫਿਰ ਮੈਂ ਦੇਖਿਆ ਕਿ ਨਾਟਕ ਵੀ ਤਿਆਰ ਹੋ ਰਿਹਾ ਇੱਕ ਪਾਸੇ, ਉਹਨਾਂ ਨੇ ਕਿਹਾ ਉਹ ਕੁੜੀ ਤੂੰ ਕਰੇਂਗੀ? ਮੈਂ ਕਿਹਾ ਮੈਂ ਕਰੂੰਗੀ, ਹਨਾ। ਤੇ ਉਹਨਾਂ ਨੇ ਮੇਰੇ ਤੋਂ ਡਾਇਲੌਗ ਬੁਲਵਾ ਕੇ ਦੇਖੇ ਤੇ ਫਿਰ ਕੀ ਹੋਇਆ, ਮੈਨੂੰ ਗਿੱਧੇ ਵਾਲਿਆਂ ਨੇ ਛੱਡਿਆ ਨਹੀਂ, ਮੈਂ ਕਰ ਨਹੀਂ ਸਕੀ।
ਹੂੰ
ਉਸ ਤੋਂ ਬਾਅਦ ਸਾਡੇ ਇੱਕ ਮੇਲਾ ਹੁੰਦਾ, ਵਿਰਾਸਤ ਮੇਲਾ ਬਠਿੰਡੇ, ਹਨਾ, ਉੱਥੇ ਕੋਈ ਨਾ ਅਸੀਂ ਗਿੱਧੇ ਦੀ ਹੀ ਰਿਹਰਸਲ ਕਰਦੇ ਸੀ, ਇੱਕ ਪਿੰਡ ਬਣਿਆ ਹੋਇਆ ਤੇ ਉੱਥੇ ਇੱਕ ਪਲੇ ਦੀਆਂ ਰਿਹਰਸਲਾਂ ਹੋ ਰਹੀਆਂ ਸੀਗੀਆਂ, ਸ਼ਹੀਦ ਭਗਤ ਸਿੰਘ।
ਜੀ ਜੀ।
ਤੇ ਐਂ ਹੀ ਉਹਨਾਂ ਨੇ ਮੈਨੂੰ ਕਿਹਾ ਤੇ ਮੈਂ ਫਿਰ ਉੱਦੇ ਮੈਂ ਫੜ ਲਿਆ, ਮੈਂ ਕਿਹਾ ਮੈਂ ਕਰਨਾ, ਬਸ ਉੱਥੋਂ ਫਿਰ ਮੈਂ ਸ਼ੁਰੂ ਹੋਈ।
ਫਿਰ ਥੀਏਟਰ ਚੱਲ ਸੋ ਚੱਲ।
ਹਾਂ,
ਸਕੂਨ ਮਿਲਦਾ ਥੀਏਟਰ ਕਰਕੇ?
ਬਿਲਕੁਲ।
ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਤੁਹਾਨੂੰ?
ਬਹੁਤ। ਮੈਂ ਜਿੰਨਾ ਕੁ ਵੀ ਸਿੱਖਿਆ ਮੈਂ ਉਹੀ 3 ਸਾਲਾਂ 'ਚ ਸਿੱਖਿਆ। ਉਸ ਤੋਂ ਬਾਅਦ ਹੁਣ ਅਸੀਂ ਇੰਪਰੂਵ ਹੁੰਦੇ ਜਾਂਦੇ ਹਾਂ, ਕਿਉਂਕਿ ਸਿਨੇਮਾ ਕੈਮਰੇ ਦੇ ਅੱਗੇ ਦੀ ਜਿਹੜੀ ਐਕਟਿੰਗ ਹੈ ਉਹ ਹੋਰ ਆ।
ਉਹ ਅਲੱਗ ਹੈ ਬਿਲਕੁਲ।
ਯੈਸ, ਉੱਥੇ ਸਾਨੂੰ ਥੋੜਾ ਲਾਊਡ ਕਰਨਾ ਪੈਂਦਾ, ਡਿਫਰੈਂਸ ਹੈਗਾ।
ਥੀਏਟਰ 'ਚ ਹਾਂ,
ਸਿੱਖਣਾ ਤੁਹਾਨੂੰ ਦੋਨੇ ਥਾਵਾਂ ਤੋਂ ਹੀ ਪੈਂਦਾ।
ਕਿਉਂਕਿ ਥੀਏਟਰ 'ਚ ਤਾਂ ਬਹੁਤ ਲੋਕ ਬੈਠੇ ਨਾ ਸਾਹਮਣੇ, ਸਕਰੀਨ ਜਿਹੜੀ ਸਿਨੇਮੇ ਦੀ ਹੈ ਜਾਂ ਟੀਵੀ ਦੀ ਸਕਰੀਨ ਬਿਲਕੁਲ ਛੋਟੀ ਹੈ, ਆਪਾਂ ਇਹ ਇੱਕ ਬੰਦੇ ਨੂੰ ਦੱਸ ਰਹੇ ਹਾਂ ਇਹ ਗੱਲ ਨਾ, ਤਾਂ ਇਹ ਦੇਖਣਾ ਪੈਂਦਾ, ਫਰਕ ਤਾਂ ਨਜ਼ਰ ਆਉਂਦਾ ਹੀ ਹੈ।
ਹਾਂ, ਹਾਂਜੀ, ਹਾਂ, ਬਿਲਕੁਲ ਬਿਲਕੁਲ ਆਉਂਦਾ, ਬਹੁਤ ਆਉਂਦਾ।
ਪਰ ਇਹ ਫਿਲਮਾਂ, ਥੀਏਟਰ ਤੋਂ ਬਾਅਦ ਫਿਲਮਾਂ ਵੱਲ ਪਰਤਦੇ ਹੋ, ਅੰਨੇ ਘੋੜੇ ਦਾ ਦਾਨ, ਫਿਰ ਜੋਰਾ ਦਾਸ ਨੰਬਰੀ, ਫਿਰ ਤੁਸੀਂ ਅੱਜ ਚਮਕੀਲਾ ਤੱਕ ਦੀ ਗੱਲ ਹੈ ਨਾ, ਵੱਖ-ਵੱਖ ਸ਼ੇਡ ਨੇ ਕਿਰਦਾਰਾਂ ਦੇ, ਇਹਨਾਂ ਕਿਰਦਾਰਾਂ ਨੂੰ ਵੱਖ-ਵੱਖ ਤਰੀਕੇ ਨਾਲ ਨਿਭਾਇਆ ਤੁਸੀਂ, ਇਹਨਾਂ 'ਚ ਫਰਕ ਕਿਵੇਂ, ਅੰਤਰ ਕਿਵੇਂ ਕਰਦੇ ਹੋ ਫਿਰ ਤੁਸੀਂ?
ਹੂੰ ਹੂੰ ਮੈਂ ਨਾ ਜੇ ਹੁਣ ਮੈਂ ਇਹ ਗੱਲ ਤੁਹਾਨੂੰ ਕਵਾਂ, ਸਭ ਨੂੰ ਲੱਗੂਗਾ ਪਤਾ ਨਹੀਂ ਤਾਂ ਮੈਨੂੰ ਕਹਿਣੀ ਨਹੀਂ ਆਉਂਦੀ ਜਾਂ ਮੈਨੂੰ ਕਨਵੇ ਨਹੀਂ ਕਰਨਾ ਆਉਂਦਾ, ਤੇ ਮੈਨੂੰ ਲੱਗਦਾ ਪਤਾ ਨਹੀਂ ਹੋ ਜਾਂਦਾ ਆਪੇ ਮੇਰੇ ਤੋਂ। ਫਿਰ ਮੈਨੂੰ ਲੱਗਦਾ ਕੋਈ ਪਾਵਰ ਹੈ ਉੱਤੋਂ।
ਕਿਉਂਕਿ ਕੁੱਲ ਨੂੰ ਉੱਥੇ ਕੁੱਲ ਤਾਂ ਰਹਿਣਾ ਨਹੀਂ ਪੈਂਦਾ ਹੋਣਾ, Kul Sidhu ਉੱਥੇ Kul Sidhu ਥੋੜਾ, ਉੱਥੇ ਗੁਰਮੇਲ ਕੌਰ ਹੋਊਗੀ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪਰ ਮੈਨੂੰ ਲੱਗਦਾ ਨਾ ਕੋਈ ਪਾਵਰ ਹੈ ਜਿਹੜੀ ਮੇਰੇ ਤੋਂ ਇਹ ਸਾਰਾ ਕੁਝ ਕਰਾ ਜਾਂਦੀ ਹੈ, ਵੀ ਜੇ ਮੇਰੀ ਐਪਰੀਸ਼ੀਏਸ਼ਨ ਹੁੰਦੀ ਹੈ, ਮੈਂ ਕੋਈ ਚੰਗਾ ਕੰਮ ਕੀਤਾ, ਤਾਂ ਇਹ ਬਿਲਕੁਲ ਸੱਚੀ ਗੱਲ ਹੈ। ਮਤਲਬ ਇਹ ਮੈਂ ਇਹ ਨਹੀਂ ਕਿ ਮੈਂ ਤੁਸੀਂ ਇੰਟਰਵਿਊ ਕਰ ਰਹੇ ਹੋ ਮੈਂ ਤਾਂ ਕਹਿ ਰਹੀ ਹਾਂ ਜਾਂ ਲੋਕ ਮੇਰੇ ਬਾਰੇ।
ਨਹੀਂ, ਪਕੜਨ ਲਈ ਕੁਛ ਤਾਂ ਕਰਨਾ ਪੈਂਦਾ ਉਹ ਨਾ। ਮੰਨ ਲਓ ਤੁਸੀਂ ਮੇਰਾ ਕਿਰਦਾਰ ਕਰ ਰਹੇ ਹੋ ਜਾਂ ਕਿਸੇ ਦਾ ਵੀ, ਗੁਰਮੇਲ ਕੌਰ ਦਾ ਕਿਰਦਾਰ ਚਮਕੀਲਾ ਤੁਸੀਂ ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਨੂੰ ਮਿਲੇ ਵੀ ਹੋਵੋਗੇ, ਤੁਸੀਂ ਉਹਨਾਂ ਬਾਰੇ ਸੁਣਿਆ ਹੋਊਗਾ, ਪੜ੍ਹਿਆ ਹੋਊਗਾ, ਇਹ ਤਾਂ ਕਰਨਾ ਹੀ ਪੈਂਦਾ ਐਕਟਰ ਨੂੰ
ਮੈਨੂੰ ਮਿਹਨਤ ਤਾਂ ਮੈਂ ਕਰਦੀ ਹਾਂ, ਮੈਂ ਉਹਨਾਂ ਬਾਰੇ ਸੁਣਿਆ, ਉਹਨਾਂ ਦੀਆਂ ਇੰਟਰਵਿਊਜ਼ ਦੇਖੀਆਂ ਲੇਟੈਸਟ, ਕਿਉਂਕਿ ਬਹੁਤਾ ਕੁਝ ਉਹਨਾਂ ਦਾ ਸੋਸ਼ਲ ਮੀਡੀਆ ਤੇ ਹੈ ਨਹੀਂ, ਪਿਕਚਰ ਵੀ ਨਹੀਂ ਮਿਲਦੀ ਉਹਨਾਂ ਦੀ, ਹੈ ਨਾ।
ਜੀ।
ਉਹ ਵੀ ਇੰਟਰਵਿਊ ਚੋਂ ਕੱਢੀ ਸੀ ਮੈਂ ਵੀ ਜਿਹੜੀ ਪੋਸਟ ਕੀਤੀ ਸੀਗੀ। ਤੇ ਮਿਹਨਤ ਤਾਂ ਕਰਨੀ ਪੈਂਦੀ ਆ, ਕਰਦੀ ਆ, ਪਰ ਮੈਨੂੰ ਫੇਰ ਵੀ ਆਪਦੀ ਮਿਹਨਤ ਦੱਸਣੀ ਨਹੀਂ ਆਉਂਦੀ ਕਦੇ ਵੀ ਮੈਂ ਕਿੰਨੀ ਕੁ ਕਰਦੀ ਆ, ਮੈਨੂੰ ਨਹੀਂ ਪਤਾ, ਇਹ ਸੱਚੀ ਨਹੀਂ ਪਤਾ ਮੈਨੂੰ।
ਪਰਦੇ ਦੇ ਪਿੱਛੇ ਵੀ ਕੁੱਲ ਕਿੰਨੀ ਮਿਹਨਤ ਕਰਦੀ ਹੈ ਇਹ ਨਹੀਂ।
ਹੋ ਸਕਦਾ ਮੈਂ ਬਹੁਤ ਬੇਵਕੂਫ ਲੱਗ ਰਹੀ ਹੋਵਾਂ, ਪਰ ਮੈਨੂੰ ਨਹੀਂ ਪਤਾ ਮੈਂ ਕਿਵੇਂ ਕਰੇ ਆਉਂਦੀ ਹਾਂ, ਕਿਵੇਂ ਹੋ ਜਾਂਦਾ।
ਨਹੀਂ, ਉਹ ਤਾਂ ਦੇਖਣ ਵਾਲਿਆਂ ਨੂੰ ਪਤਾ ਹੁੰਦਾ ਨਾ ਵੀ ਜਿਸ ਕਿਰਦਾਰ ਨੂੰ ਅਸੀਂ ਦੇਖਦੇ ਹਾਂ ਤਾਂ ਪਤਾ ਹੁੰਦਾ ਵੀ ਇਸ ਕਿਰਦਾਰ ਨੇ ਮਿਹਨਤ ਕੀਤੀ ਹੋਈ ਆਪਣੇ ਕਰੈਕਟਰ ਦੇ ਉੱਤੇ।
ਹਾਂ ਹਾਂ ਬਿਲਕੁਲ,
ਕਿਉਂਕਿ ਜੇ ਜੋਰਾ, ਹੁਣ ਜੋਰੇ ਦੀ ਗੱਲ ਆਪਾਂ ਕਰਦੇ ਹਾਂ, ਉਸ ਵਿੱਚ ਕਿਰਦਾਰ ਤੁਹਾਡਾ ਬਹੁਤ ਨਿਖਰ ਕੇ ਆਉਂਦਾ ਸਾਹਮਣੇ।
ਇਹ ਮੈਂ ਵੀ ਦੇਖਦੀ ਹਾਂ, ਮੈਂ ਆਪਦੀਆਂ ਫਿਲਮਾਂ ਦੇਖਦੀ ਹਾਂ, ਮੈਂ ਦੇਖਦੀ ਹਾਂ ਕਿ ਹਾਂ ਮੈਂ ਅੱਡ ਕੀਤਾ, ਹਾਂ ਯਾਰ ਆਹ ਹੋਰ ਹੈ, ਠੀਕ ਕਹਿੰਦੇ ਨੇ, ਮੈਂ ਠੀਕ ਕਰ ਲੈਂਦੀ ਹਾਂ, ਹਨਾ।
ਹੂੰ ਹੂੰ
ਪਰ ਮੈਨੂੰ ਨਹੀਂ ਪਤਾ ਮੈਂ ਕਿਵੇਂ ਕਰਕੇ ਆ ਜਾਂਦੀ ਹਾਂ। ਮੈਂ ਜਦੋਂ ਸ਼ੂਟ ਤੇ ਜਾਂਦੀ ਹਾਂ ਮੈਂ ਬਹੁਤ ਨਰਵਸ ਹੁੰਦੀ ਹਾਂ ਆਪਦਾ ਕੰਮ ਨੂੰ ਲੈ ਕੇ ਵੀ ਮੈਂ ਕਿਵੇਂ ਕਰਕੇ ਆਉਂਗੀ। ਮੈਂ ਸੋਚਦੀ ਹੁੰਦੀ ਹਾਂ ਉਹ ਕਿਹੜਾ ਵੇਲਾ ਜਿਸ ਵੇਲੇ ਮੈਂ ਆਪਦਾ ਕੰਮ ਕੰਪਲੀਟ ਕਰਕੇ ਘਰ ਨੂੰ ਆ ਰਹੀ ਹੋਊਂਗੀ ਤੇ ਮੈਂ ਕਹੂੰਗੀ ਕਰ ਆਈ, ਹਨਾ।
ਹੂੰ
ਮੈਂ ਉਹ ਟਾਈਮ ਉਡੀਕ ਰਹੀ ਹੁੰਦੀ ਹਾਂ ਤੇ ਉਹ ਕਿਵੇਂ,
ਗਲਤੀਆਂ ਵੀ ਘਰੇ ਆ ਕੇ ਕੱਢਦੇ ਹੋਵੋਗੇ ਤੁਸੀਂ, ਯਾਰ ਅੱਜ ਮੇਰੇ ਤੋਂ ਆਹ ਗਲਤ ਹੋ ਗਿਆ।
ਹਾਂ ਉਹ ਤਾਂ ਹੁੰਦਾ ਹੀ ਆ, ਉਹ ਤਾਂ ਫਿਲਮ ਦੇਖ ਕੇ ਪਤਾ ਲੱਗਦਾ ਮੈਨੂੰ ਇੱਥੇ ਮੈਂ ਐਂ ਵੀ ਕਰ ਸਕਦੀ ਸੀ, ਹਨਾ।
ਹੂੰ
ਤੇ ਪਰ ਮੈਂ ਉਹੀ ਗੱਲ ਕਰ ਰਹੀ ਹਾਂ ਵੀ ਮੈਂ ਕਿਵੇਂ ਕਰ ਆਉਂਦੀ ਹਾਂ ਉਹ ਮੈਨੂੰ ਬਿਲਕੁਲ ਨਹੀਂ ਪਤਾ। ਇਹੀ ਗੱਲ ਮੇਰੇ ਜਿਹੜੇ ਨੇੜਲੇ ਨੇ ਉਹਨਾਂ ਨੂੰ ਵੀ ਪਤਾ, ਮੈਂ ਐਜ਼ it is ਮੈਂ ਐਂ ਕਹਿੰਦੀ ਹਾਂ ਕਿ ਮੈਂ ਕਿਵੇਂ ਕਰ ਆਈ।
ਜੀ। ਜੋਰਾ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਸੀ ਤੁਹਾਡਾ? ਕੋਈ ਯਾਦ ਉਸ ਸਮੇਂ ਦੀ, ਕੋਈ ਹਸਮੁਖ ਯਾਦ ਕੋਈ?
ਵਧੀਆ ਵਧੀਆ ਐਕਸਪੀਰੀਅੰਸ ਸੀ।
ਸਾਰੀ ਮਤਲਬ ਟੀਮ ਆ ਨਾ ਇੱਕ ਉਸ ਫਿਲਮ ਨੂੰ ਬਣਾਉਣ ਲਈ।
ਬਿਲਕੁਲ ਬਿਲਕੁਲ,
ਆਪਾਂ ਦੀਪ ਹੁਣਾਂ ਦੀ ਗੱਲ ਵੀ ਕਰਦੇ ਆ, ਤੁਹਾਡੀ ਵੀ, ਸਾਰਿਆਂ ਦੀ, ਬਾਈ ਅਮਰਦੀਪ ਹੋਣੇ ਬਹੁਤ ਕਮਾਲ ਦੇ ਬੰਦੇ ਨੇ ਉਹ ਤਾਂ ਨਾ। ਤਾਂ ਹਰ ਬੰਦੇ ਦਾ ਰੋਲ ਹੁੰਦਾ ਹੈ, ਇੱਥੋਂ ਤੱਕ ਕਿ ਰੋਟੀ ਚਾਹ ਪਾਣੀ ਜਿਹੜਾ ਫੜਾਉਂਦਾ ਤੁਹਾਨੂੰ, ਹਰ ਬੰਦੇ ਦਾ ਰੋਲ ਹੁੰਦਾ।
ਸਭ ਦਾ ਬਿਲਕੁਲ ਬਿਲਕੁਲ ਬਿਲਕੁਲ, ਹਾਂ
ਫਿਲਮ ਇੱਕ ਇਕੱਲੇ ਬੰਦੇ ਦੀ ਨਹੀਂ ਹੁੰਦੀ, ਤਾਂ ਉਹ ਯਾਦਾਂ ਸਾਰਿਆਂ ਨਾਲ ਹੁੰਦੀਆਂ ਨੇ।
ਹਾਂ। ਯਾਦਾਂ ਐ ਹੁਣ ਪ੍ਰੋਪਰ ਕੋਈ ਮੈਂ ਕਵਾਂ ਕੋਈ ਇੱਕ ਮੈਨੂੰ ਐ ਨਹੀਂ ਯਾਦ ਆ ਰਹੀ, ਬਹੁਤ ਸਾਰੀਆਂ ਯਾਦਾਂ ਨੇ, ਕਿਵੇਂ ਦੱਸਾਂ, ਮੈਂ ਕੁਛ ਵੀ ਸੋਚ ਕੇ ਨਹੀਂ ਬੈਠੀ ਹੁੰਦੀ।
ਮੈਂ ਇਹੋ ਜਿਹੀ ਹੋਈ ਹਾਂ, ਪਤਾ ਨਹੀਂ।
ਦੀਪ ਹੋਣਾ ਬਾਈ ਹੋਣਾ ਨਾਲ ਕਿਸ ਤਰ੍ਹਾਂ ਦਾ ਸੀ?
ਵਧੀਆ ਸੀ, ਅਸੀਂ ਬਹੁਤ, ਸਾਡਾ ਪਿਆਰ ਵੀ ਸੀ, ਅਸੀਂ ਲੜਦੇ ਵੀ ਸੀ, ਅਸੀਂ ਲੜਦੇ ਬਹੁਤ ਸੀ।
ਸੈੱਟ ਤੇ ਹੱਸਦੇ ਖੇਡਦੇ ਵੀ ਹੋਵੋਗੇ। ਹੂੰ ਜੀ।
ਫਿਰ ਕਿੰਨੇ ਕਿੰਨੇ ਮਤਲਬ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਨਾ ਬੋਲਣਾ, ਫਿਰ ਮੁੜ ਕੇ ਬੋਲ ਪੈਣਾ, ਬਸ ਐਂ ਚੱਲੀ ਜਾਂਦਾ ਸੀ।
ਹੂੰ ਅੱਛਾ, ਇੱਕ ਜੋਰਾ, ਇੱਕ ਪਾਸੇ ਅੰਨੇ ਦੇ ਘੋੜੇ ਦਾ ਦਾਨ।
ਜੀ।
ਹੁਣ ਅੰਨੇ ਘੋੜੇ ਦਾ ਦਾਨ ਜਦੋਂ ਦੇਖਦੇ ਆ, ਮਤਲਬ ਮੈਂ ਜੇ ਮਤਲਬ ਦੇਖਣ ਵਾਲੇ ਤੌਰ, ਦਰਸ਼ਕ ਦੇ ਤੌਰ ਤੇ ਦੇਖਦਾ, ਮੈਨੂੰ ਨਹੀਂ ਸਮਝ ਲੱਗ ਪਾਉਂਦੀ ਕਈ ਵਾਰੀ, ਜੇ ਨਾਵਲ ਪੜ੍ਹਦੇ ਤੁਹਾਨੂੰ ਸਮਝ ਲੱਗਦੀ ਆ।
ਹੂੰ।
ਤਾਂ ਤੁਸੀਂ ਐਜ ਅਦਾਕਾਰ ਉਹ 'ਚ ਕੰਮ ਵੀ ਕੀਤਾ, ਫਿਰ ਜੋਰਾ 'ਚ ਕੀਤਾ।
ਹਾਂ।
ਜੋਰਾ ਹਰ ਇੱਕ ਪਿੰਡ ਦੇ ਬੱਚੇ ਤੱਕ ਨੂੰ ਦਿਖਾ ਦਿਓ, ਉਹਨੂੰ ਪਤਾ ਲੱਗ ਜੂ ਵੀ ਯਾਰ ਇਹ ਗੱਲ ਕੀ ਕਹਿੰਦੀ ਹੈ।
ਹੂੰ।
ਉਸ 'ਚ ਕਿਵੇਂ ਤੁਹਾਨੂੰ ਲੱਗਦਾ ਅੰਤਰ ਕੋਈ ਵੀ ਯਾਰ ਹਾਂ ਫਿਲਮਾਂ ਮਤਲਬ ਆਰਟ ਸਿਨੇਮਾ ਵੀ ਹੋਣਾ ਚਾਹੀਦਾ, ਆਪਾਂ ਨਹੀਂ ਕਹਿੰਦੇ ਹੋਣਾ ਨਹੀਂ ਚਾਹੀਦਾ, ਪਰ ਜੇ ਗੱਲ ਕਲਾ ਨੇ ਆਮ ਬੰਦੇ ਤੱਕ ਪਹੁੰਚੀ ਨਹੀਂ ਤਾਂ ਫੇਰ ਤੁਹਾਨੂੰ ਲੱਗਿਆ ਸੀ?
ਹਾਂ, ਇਹ ਮੈਨੂੰ ਲੱਗਦਾ ਕਿਉਂਕਿ ਮੈਂ ਵੀ ਦੇਖੀ ਸੀ। ਬਿਲਕੁਲ ਬਿਲਕੁਲ, ਇਹ ਬਿਲਕੁਲ ਤੁਹਾਡੀ ਸਹੀ ਗੱਲ ਆ। ਫਿਲਮ ਨਾ ਮੈਨੂੰ ਲੱਗਦਾ ਕਿ ਸਮਝ ਸਾਹਮਣੇ ਵਾਲੇ ਨੂੰ ਆਉਣੀ ਬਹੁਤ ਜ਼ਰੂਰੀ ਆ। ਜਾਂ ਤਾਂ ਫਿਰ ਤੁਸੀਂ ਇੱਕ ਉਸ ਕਲਾਸ ਲਈ ਬਣਾਈ ਹੈ ਕਿ ਉਹ ਇੰਟੈਲੀਜੈਂਸੀ ਬਸ ਆਹ ਕਲਾਸ ਹੀ ਇਹਨੂੰ ਸਮਝ ਸਕੂਗੀ, ਹਨਾ, ਉਹ ਇੱਕ ਅੱਡ ਗੱਲ ਆ।
ਹੂੰ
ਪਰ ਜਿਵੇਂ ਹੁਣ ਸਾਡੀਆਂ ਫਿਲਮਾਂ ਨੇ, ਅਸੀਂ ਸਿਨੇਮਾ ਚ ਲਾਉਣੀ ਹੈ, ਉਹ ਵੀ ਲੱਗੀ ਸੀ, ਸਮਝ ਆਉਣੀ ਬਹੁਤ ਜ਼ਰੂਰੀ ਹੈ। ਫਿਲਮ ਇੰਨੀ ਕੁ ਕਹਾਣੀ ਕਹਿਣੀ ਚਾਹੀਦੀ ਹੈ ਫਿਲਮ ਨੂੰ ਕਿ ਲੋਕਾਂ ਨੂੰ ਪਤਾ ਲੱਗੇ।
ਕਲਾ ਕਲਾ ਲਈ ਕਿ ਲੋਕਾਂ ਲਈ?
ਲੋਕਾਂ ਲਈ ਵੀ।
ਲੋਕਾਂ ਲਈ ਹੋਣੀ ਚਾਹੀਦੀ, ਪਰ ਕਲਾ ਵੀ ਹੋਣੀ ਚਾਹੀਦੀ ਹੈ।
ਬਿਲਕੁਲ। ਕਲਾ ਤਾਂ ਹੈ ਹੀ, ਕਲਾ ਤਾਂ ਹੈ ਹੀ, ਪਰ ਕਹਾਣੀ ਸਮਝਾਉਣ ਲਈ ਤੁਸੀਂ ਉਹਨੂੰ ਕਹਿਣਾ ਕਿਵੇਂ ਆ।
ਹੂੰ
ਹੁਣ ਜਿਵੇਂ ਤੁਸੀਂ ਅੰਨੇ ਘੋੜੇ ਦਾ ਦਾਨ ਦੀ ਗੱਲ ਕੀਤੀ ਵੀ ਨਹੀਂ ਸਮਝ ਆਈ ਤੁਹਾਨੂੰ, ਹਨਾ, ਮੈਨੂੰ ਵੀ ਨਹੀਂ ਸੀ ਆਈ।
ਜੀ। ਉਹ ਦੋ ਤਿੰਨ ਵਾਰੀ ਦੇਖਣੀ ਪੈਂਦੀ ਹੈ।
ਹਾਂ, ਇਹਦੀ ਹੈਡਿੰਗ ਨਾ ਬਣਾ, ਇਹਦੀ ਹੈਡਿੰਗ ਨਾ ਬਣਾ ਦਿਓ, ਮਤਲਬ ਇੱਕ ਗੱਲ ਹੈ,
ਨਹੀਂ ਨਹੀਂ ਨਹੀਂ, ਇਹ ਕਹੋ ਤਾਂ ਕਿਹਾ ਵੀ ਹੈਡਿੰਗ ਨਾ ਬਣਾ ਦਿਓ
ਮੀਡੀਆ ਵਾਲੇ ਬਣਾ ਦਿੰਦੇ ਆ।
ਸਾਰੀ ਹੈ, ਕਿਆ ਨਹੀਂ ਬਣਾਉਣੀ ਚਾਹੀਦੀ?
ਹਾਂ, ਫਿਰ ਡਰ ਲੱਗਦਾ ਵੀ ਪਤਾ ਨਹੀਂ ਕੀ ਹੈਡਿੰਗ ਆਊਗੀ, ਤੇ ਮੀਡੀਆ ਬਸ ਮਸਾਲਾ ਥੋੜਾ ਜਿਹਾ ਜ਼ਿਆਦਾ ਲਾਉਂਦਾ।
ਮੀਡੀਆ ਤੇ ਦੱਸੋ ਕੁਛ, ਅੱਜ ਕੱਲ
ਯੈਸ, ਉਹ ਆਉਂਦੇ ਆ।
ਦੌੜ ਲੱਗੀ ਹੋਈ ਹੈ,
ਹਾਂ ਬਿਲਕੁਲ, ਮੇਰਾ ਨਾ ਇੱਕ ਇੰਟਰਵਿਊ ਵੀ ਹੋਇਆ, ਮੈਨੂੰ ਲੱਗਿਆ, ਮੈਂ ਨਾਮ ਨਹੀਂ ਲਊਂਗੀ, ਵੀ ਮੇਰੇ ਮੂੰਹੋਂ ਨਾ ਗੱਲਾਂ ਉਹ ਕਢਵਾਉਣਾ ਚਾਹੁੰਦੇ ਨੇ ਧੱਕੇ ਨਾਲ, ਤੇ ਵੀ ਉਹਨਾਂ ਨੂੰ ਲੱਗ ਰਿਹਾ ਵੀ ਇਹ ਕਰ ਕਿਉਂ ਨਹੀਂ ਰਹੀ।
ਕੋਈ ਕੰਟਰੋਵਰਸੀ ਗੱਲ ਕਰੇ।
ਹਾਂ ਵੀ ਕਰੇ, ਉਹਨਾਂ ਦੇ ਐਸੇ ਕੁਐਸਚਨ ਸੀਗੇ ਮੈਨੂੰ ਅੱਗੋਂ, ਤੇ ਮੇਰੀ ਉਹ ਇੰਟਰਵਿਊ ਵੀ ਬਹੁਤ ਗੁੱਸੇ 'ਚ ਆ।
ਹੂੰ
ਮੈਨੂੰ ਲੱਗਿਆ ਕਿ ਹਾਏ ਮੈਂ ਕਿਵੇਂ ਬੋਲੀ ਨੇ, ਪਰ ਫਿਰ ਮੈਨੂੰ ਲੱਗਾ ਕਿ ਨਹੀਂ, ਮੈਨੂੰ ਗੁੱਸਾ ਆ ਰਿਹਾ ਸੀ ਸਾਹਮਣੇ ਵਾਲੇ ਤੇ ਕਿ ਤੁਸੀਂ ਕਰ ਕੀ ਰਹੇ ਹੋ।
ਕਿਉਂਕਿ ਅਦਾਕਾਰ ਤਾਂ ਸੰਵੇਦਨਸ਼ੀਲ ਹੁੰਦਾ ਨਾ, ਉਹਨੂੰ ਤਾਂ ਸਹਿਜ ਹੋਣਾ ਪੈਣਾ, ਸਹਿਜਤਾ ਦੀ ਗੱਲ ਹੈ।
ਬਿਲਕੁਲ, ਹਾਂ ਹਾਂ ਬਿਲਕੁਲ, ਤੇ ਨਹੀਂ ਕਰਨਾ ਚਾਹੀਦਾ, ਵਿਊਆਂ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ ਕਿ ਅਸੀਂ ਆਹ ਹੈਡਿੰਗ ਦੇਵਾਂਗੇ ਤਾਂ ਸਾਡੇ ਵਿਊ ਵੱਧ ਚੱਲਣਗੇ, ਅੰਦਰ ਉਹ ਗੱਲ ਹੈ ਜਾਂ ਨਹੀਂ ਇਹ ਨਹੀਂ ਪਤਾ।
ਪਰ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਚਲੋ, ਪਰ ਚੱਕਰ ਇਹ, ਪਰ ਇਹ ਵੀ ਮੰਨਣਾ ਪਊ ਨਾ, ਮੰਨ ਲਓ ਆਪਾਂ ਇੰਟਰਵਿਊ ਕਰ ਰਹੇ ਹਾਂ, ਮੈਂ ਤੁਹਾਨੂੰ ਦੇਖ ਲਿਆ, ਤੁਹਾਨੂੰ ਮੈਂ ਜਾਣਦਾ, ਬਾਈ ਅਮਰਦੀਪ ਨੂੰ ਜਾਣਦਾ, ਤੁਸੀਂ ਬਹੁਤ ਸਹਿਜ ਬੰਦੇ ਹੋ, ਤਾਂ ਮੈਂ ਤੁਹਾਡੇ ਨਾਲ ਸਹਿਜ ਤਰੀਕੇ ਨਾਲ ਗੱਲ ਕਰ ਰਿਹਾ।
ਬਿਲਕੁਲ।
ਪਰ ਜਿਹੜੇ ਦੇਖਣ ਵਾਲੇ ਉਹ ਕਹਿੰਦੇ ਸਾਨੂੰ ਕਿ ਛੇਤੀ ਛੇਤੀ ਦਿਖਾਓ ਚੀਜ਼ਾਂ, ਕਾਹਲੀ ਕਾਹਲੀ ਚੱਲਣਾ ਚਾਹੀਦਾ, ਠਾ ਠਾ ਪਟਾਕੇ ਪੈਂਦੇ ਨਾ।
ਹਾਈਲਾਈਟਸ ਤਾਂ ਹੁੰਦੀਆਂ ਠੀਕ ਹੈ, ਪਰ ਹੈਡਿੰਗ ਦਾ ਕੀ ਮਤਲਬ?
ਹਾਂ, ਹੈਡਿੰਗ ਬਦਲ ਜਾਂਦੇ ਨੇ ਕਈ ਵਾਰੀ, ਗੱਲ ਕੁਝ ਹੋਰ ਹੁੰਦੀ ਹੈ।
ਹਾਂ, ਹੈਡਿੰਗ ਗਲਤ ਆ ਨਾ, ਉਹਦਾ ਮਤਲਬ ਹੀ ਨਹੀਂ ਹੁੰਦਾ ਹੈਡਿੰਗ ਦਾ ਕਈ ਵਾਰੀ ਗੱਲ ਦੇ ਨਾਲ, ਉਹ ਬੁਰਾ ਲੱਗਦਾ।
ਜੀ। ਚਮਕੀਲਾ ਮੂਵੀ ਦੇ ਵਿੱਚ ਕੰਮ ਕਰਕੇ, ਐਡੇ ਵੱਡੇ ਨਿਰਦੇਸ਼ਕ ਦੇ ਨਾਲ ਕੰਮ ਕਰਕੇ ਕਿਵੇਂ ਲੱਗਾ ਤੁਹਾਨੂੰ?
ਬਹੁਤ ਵਧੀਆ, ਬਹੁਤ ਹੰਬਲ ਨੇ।
ਕਾਲ ਕਿਵੇਂ ਆਈ ਸੀਗੀ?
ਮੈਨੂੰ ਨਾ ਫੋਨ ਆਇਆ ਸੀ ਮੁਕੇਸ਼ ਛਾਬੜਾ ਟੀਮ ਦਾ, ਕਾਸਟਿੰਗ ਕਰਦੇ ਨੇ।
ਤੁਸੀਂ ਆਡੀਸ਼ਨ ਪਹਿਲਾਂ ਦਿੱਤੇ ਹੋਏ ਸੀ ਪਹਿਲਾਂ?
ਮੈਂ ਇਸ ਫਿਲਮ ਲਈ ਆਡੀਸ਼ਨ ਨਹੀਂ ਸੀ ਦਿੱਤੇ ਹੋਏ, ਪਰ ਜਦੋਂ ਮੈਂ ਮੁੰਬਈ ਰਹਿੰਦੀ ਸੀ ਉਦੋਂ ਮੈਂ ਜ਼ਰੂਰ ਚੰਗੇ ਚੰਗੇ ਜਿਹੜੇ ਵੱਡੇ ਪ੍ਰੋਡਕਸ਼ਨ ਹਾਊਸਸ ਨੇ ਉੱਥੇ ਮੈਂ ਆਡੀਸ਼ਨ ਦਿੱਤੇ ਹੋਏ ਸੀ।
ਜੀ
ਇਸ ਕਰਕੇ ਡਾਟਾ ਉਹਨਾਂ ਕੋਲੇ ਹੁੰਦਾ, ਉਹ ਤਾਂ ਰੱਖਦੇ ਆ, ਹਨਾ।
ਜੀ।
ਤੇ ਜੇ ਡਾਟਾ ਨਹੀਂ ਵੀ ਹੋਊਗਾ ਤੇ ਉਹ ਇੰਨਾ ਕੁ ਤਾਂ ਉਹ ਇਦਾਂ ਦੇ ਤਾਂ ਹੈਗੇ ਆ ਕਿ ਉਹ ਇੱਥੇ ਆ ਕੇ ਵੀ ਭਾਲ ਲੈਣਗੇ ਤੁਹਾਨੂੰ, ਹਨਾ। ਤੇ ਉਹ ਮੈਨੂੰ ਕਾਲ ਆ ਗਈ ਸੀ ਤੇ ਫਿਰ ਮੇਰੇ ਆਡੀਸ਼ਨਸ ਹੋਏ, ਮੇਰੇ ਬਹੁਤ ਆਡੀਸ਼ਨਸ ਹੋਏ ਆ ਕਰੈਕਟਰ ਲਈ।
ਖੁਸ਼ੀ ਹੋਈ ਜਦੋਂ ਕਾਲ ਆਈ ਪਹਿਲੀ ਤੁਹਾਨੂੰ ਵੀ ਆਹ?
ਹਾਂ,
ਕਈ ਵਾਰੀ ਬੰਦੇ ਨੂੰ ਸ਼ੱਕ ਜਿਹਾ ਵੀ ਹੋ ਜਾਂਦਾ ਯਾਰ ਵੈਸੇ ਨਾ ਆ ਗਈ ਹੋਵੇ ਕਿਤੇ।
ਨਹੀਂ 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 ਨਹੀਂ, ਕਿਉਂਕਿ ਮੈਂ ਉਦੋਂ ਪਹਿਲਾਂ ਕੈਟ ਵੀ ਕੀਤੀ ਹੈ, ਮੈਂ ਹੋਰ ਵੀ ਕਈ ਚੀਜ਼ਾਂ ਲਈ ਆਡੀਸ਼ਨ ਦਿੱਤੇ ਨੇ ਵੱਡੀਆਂ ਲਈ, ਜਿਹੜੇ ਨਹੀਂ ਬਣੇ ਜਾਂ ਮੈਂ ਸਿਲੈਕਟ ਨਹੀਂ ਹੋਈ ਉਹਨਾਂ ਲਈ, ਹਨਾ।
ਹਾਂ ਜੀ ਜੀ।
ਤੇ ਉਸ ਵੇਲੇ ਨਹੀਂ ਮੈਨੂੰ ਕੁਝ, ਮੈਨੂੰ ਹੁੰਦਾ ਵੀ ਇਹ ਪ੍ਰੋਸੈਸ ਨਾ ਹੁਣ ਫਾਈਨਲ ਤੱਕ ਪਹੁੰਚ ਜੇ।
ਫੇਰ ਹੀ।
ਇੱਕ ਵਾਰੀ ਕਾਲ ਦੀ ਐਕਸਾਈਟਮੈਂਟ ਹੁੰਦੀ ਹੈ ਵੀ ਠੀਕ ਹੈ, ਫਿਰ ਆਡੀਸ਼ਨਸ ਦੀ ਹੁੰਦੀ ਹੈ, ਫਿਰ ਹੁੰਦਾ ਵੀ ਹਾਂ ਹੁਣ ਹਾਂ ਆਵੇ ਅੱਗੋਂ, ਕਿਉਂਕਿ ਲੰਬਾ ਪ੍ਰੋਸੈਸ ਹੁੰਦਾ, ਤੁਸੀਂ ਆਡੀਸ਼ਨ ਭੇਜ ਦਿੰਦੇ ਹੋ, ਫਿਰ ਕਈ ਵਾਰੀ ਮਹੀਨਾ ਕਾਲ ਨਹੀਂ ਆਉਂਦੀ।
ਉਹ ਦੇਖਣ ਵਾਲੇ ਨੂੰ, ਮੇਰੇ ਵਰਗੇ ਨੂੰ ਤਾਂ ਇਹ ਲੱਗਣਾ ਉਹਨੇ ਤਾਂ 300-400 ਦੀ 200 ਦੀ ਟਿਕਟ ਲੈ ਕੇ ਕਹਿਣਾ ਵੀ ਬੜਾ ਸੌਖਾ ਜਿਹਾ ਕੰਮ ਆ, ਇਹ ਤਾਂ ਬਣ ਗਈ ਫਿਲਮ, ਬਹੁਤ ਵੱਡਾ ਕੰਮ ਆ।
ਹਾਂ ਹਾਂ, ਨਹੀਂ ਲੰਬਾ। ਮੈਂ ਮੋਹਾਲੀ ਸੀ, ਇੱਥੇ ਵੀ ਆਡੀਸ਼ਨਸ ਦਿੱਤੇ, ਫਿਰ ਮੈਂ ਕਿਤੇ ਗਈ ਵੀ ਸੀ ਪਹਾੜਾਂ ਤੇ, ਮੈਨੂੰ ਉੱਥੇ ਫਿਰ ਫੋਨ ਆ ਗਿਆ, ਮੈਂ ਉੱਥੋਂ ਆਡੀਸ਼ਨ ਬਣਾ ਕੇ ਭੇਜੇ। ਫਿਰ ਮੈਂ ਲੁਧਿਆਣੇ ਵੀ ਗਈ ਹਾਂ, ਮੈਂ ਉੱਥੇ ਵੀ ਆਡੀਸ਼ਨ ਦੇ ਕੇ ਆਈ ਹਾਂ, ਮੈਂ ਮੁੰਬਈ ਵੀ ਆਡੀਸ਼ਨ ਦਿੱਤੇ ਆ। ਤੁਸੀਂ ਦੇਖੋ ਕਿੰਨੇ ਥਾਈਂ ਆਡੀਸ਼ਨ ਦਿੱਤੇ ਆ ਮੈਂ ਫਿਰ।
ਫੇਰ ਜਾ ਕੇ ਗੁਰਮੇਲ ਹੋਣਾ ਦਾ ਕਿਰਦਾਰ।
ਹਾਂ, ਤੇ ਕੋਈ ਇਹ ਨਹੀਂ ਵੀ ਮੈਂ ਕਹਾਂ ਮੈਂ ਤਾਂ ਬਹੁਤ ਤੋਪ ਆ, ਪਤਾ ਨਹੀਂ ਕਿੰਨੀਆਂ ਕੁੜੀਆਂ ਸ਼ਾਰਟ ਲਿਸਟ ਹੋਣਗੀਆਂ, ਹੋ ਸਕਦਾ ਮੇਰੇ ਕਰੈਕਟਰ ਲਈ ਅਸੀਂ 5-7 ਤਾਂ ਹੋਵਾਂਗੀਆਂ ਨਾ ਜਿਨ੍ਹਾਂ ਚੋਂ ਮੈਂ ਨਿਕਲੀ।
ਹੂੰ ਬਿਲਕੁਲ। ਹੂੰ
ਇਹ ਤਾਂ ਹੈ ਨਹੀਂ ਵੀ ਉਹ ਟੈਲੈਂਟਡ ਨਹੀਂ, ਮੈਂ ਕਹਾਂ ਮੈਂ ਤਾਂ ਤੋਪ ਆ, ਮੈਨੂੰ ਚੁਣਿਆ ਉਹਨਾਂ ਨੇ। ਉਹ ਕੁੜੀਆਂ ਵੀ ਟੈਲੈਂਟਡ ਹੋਣਗੀਆਂ ਜਿਹੜੀਆਂ ਹੋਰ ਸ਼ਾਰਟ ਲਿਸਟ ਹੋਈਆਂ, ਹਨਾ।
ਹੂੰ ਜੀ।
ਮੇਰੀ ਕਿਸਮਤ ਹੋਊਗੀ ਬਸ ਐਤਕੀ, ਜਿਵੇਂ ਕਈ ਵਾਰੀ ਮੇਰੀ ਕਿਸੇ ਪ੍ਰੋਜੈਕਟ 'ਚ ਨਹੀਂ ਹੁੰਦੀ, ਕੋਈ ਹੋਰ ਸਿਲੈਕਟ ਹੋ ਜਾਂਦਾ, ਇਸ ਵਾਰ ਮੇਰੀ ਸੀ, ਮੈਂ ਸਿਲੈਕਟ ਹੋ ਗਈ।
ਹੂੰ ਬਿਲਕੁਲ ਜੀ, ਕਿਆ ਬਾਤ ਹੈ। ਪਰ ਜਦੋਂ ਤੁਸੀਂ ਫਿਲਮ, ਤੁਹਾਨੂੰ ਪਤਾ ਲੱਗਿਆ ਹੁਣ ਫਿਲਮ ਬਣ ਗਈ ਹੈ, ਫਿਲਮ ਸ਼ੂਟ ਕਰ ਲਈ ਹੈ, ਪਹਿਲਾਂ ਕੁਝ ਨਹੀਂ ਪਤਾ ਸੀ ਵੀ ਕਾਲਜ ਚ ਆ ਰਹੀ ਹੈ ਕਿ ਨਹੀਂ ਆ ਰਹੀ, ਫਿਰ ਤੁਸੀਂ ਪੋਸਟ ਪਾ ਦਿੰਦੇ ਹੋ ਇੱਕ, ਉਸ ਤੋਂ ਬਾਅਦ ਪੋਸਟ ਦੇ ਥੱਲੇ ਕਮੈਂਟ ਆਉਂਦੇ ਨੇ, ਫਿਰ ਤੁਹਾਨੂੰ ਫਿਰ ਲਾਈਵ ਹੋਣਾ ਪੈਂਦਾ ਅਕਸਰ।
ਹਾਂ
ਪਰ ਮੈਂ ਤੁਹਾਨੂੰ ਦੇਖਦਾ ਕਦੇ ਤੁਸੀਂ ਲਾਈਵ ਨਹੀਂ ਹੁੰਦੇਗੇ, ਪਰ ਤੁਸੀਂ ਲਾਈਵ ਹੋਏ, ਲਾਈਵ ਹੋ ਕੇ ਤੁਸੀਂ ਬੜੇ ਮਤਲਬ ਕੋਈ ਸੰਵੇਦਨਸ਼ੀਲ ਹੁੰਦਾ ਕਲਾਕਾਰ ਤੇ ਉਹ ਭਾਵੁਕ ਹੋ ਜਾਂਦਾ, ਤੁਸੀਂ ਭਾਵੁਕ ਵੀ ਹੋਏ ਵੀ ਮੇਰੇ ਕੰਮ ਦੇ ਵਿੱਚ ਦਖਲਅੰਦਾਜ਼ੀ ਤੁਸੀਂ ਕਰਨ ਵਾਲੇ ਕੌਣ ਹੁੰਦੇ ਹੋ?
ਹਾਂ ਬਿਲਕੁਲ। ਮੈਨੂੰ ਨਾ ਅੱਜ ਤੱਕ ਇਹ ਨਹੀਂ ਹੈਗਾ ਕਿ ਮੈਂ ਆਪਦੀ ਜਿਹੜੀ ਜੋ ਮੈਨੂੰ ਉਹ ਬੋਲ ਰਹੇ ਨੇ ਮੈਂ ਉਹ ਸਹਿ ਨਹੀਂ ਪਾਈ ਜਾਂ ਮੈਂ ਚੰਗੀਆਂ ਗੱਲਾਂ ਹੀ ਸੁਣਨਾ ਚਾਹੁੰਦੀ ਹਾਂ, ਹਨਾ, ਇਹ ਨਹੀਂ ਹੈਗਾ। ਮੈਨੂੰ ਬੁਰਾ ਬਹੁਤ ਲੱਗਿਆ ਕਿ ਇਹ ਮੇਰੇ ਆਪਦੇ ਨੇ ਤੇ ਮੈਂ ਕੁਛ ਅਚੀਵ ਕੀਤਾ ਤੇ ਇਹ ਮੈਨੂੰ ਇੰਨਾ ਕੁਛ ਬੋਲਣ ਲੱਗੇ, ਬਹੁਤ ਭੈੜੇ ਭੈੜੇ ਤਰੀਕੇ ਨਾਲ ਮੈਨੂੰ ਕਿਹਾ ਗਿਆ, ਜਿਵੇਂ ਜ਼ਮੀਰ ਵੇਚਤਾ, ਇਹੋ ਜਿਹਾ ਕੁਛ।
ਹੂੰ
ਉਹ ਮੈਨੂੰ ਹਰਟ ਬਹੁਤ ਹੋਇਆ ਕਿਉਂਕਿ ਇਹ ਮੇਰਾ ਕਿੱਤਾ ਹੈ ਔਰ ਇਹ ਮੇਰਾ ਉਹ ਸੁਪਨਾ ਸਾਕਾਰ ਹੋਇਆ ਜਿਹੜਾ ਮੈਂ ਬਹੁਤ ਛੋਟੀ ਨੇ ਦੇਖ ਲਿਆ ਸੀ, ਔਰ ਇੱਥੋਂ ਤੱਕ ਪਹੁੰਚਣ ਲਈ ਮੈਂ ਬਹੁਤ ਔਖੀ ਹੋਈ ਹਾਂ, ਸੌਖਾ ਨਹੀਂ ਇੱਥੇ ਨਾਮ ਬਣਾਉਣਾ ਆਪਦਾ।
ਜੀ
ਔਰ ਜਿਸ ਤਰੀਕੇ ਨਾਲ ਮੈਂ ਚੱਲ ਰਹੀ ਹਾਂ ਹੌਲੀ ਹੌਲੀ, ਮੇਰੇ ਲਈ ਇਹ ਹੋਰ ਜ਼ਿਆਦਾ ਔਖਾ ਸੀ, ਹੈਨਾ। ਮੈਂ ਜਿਵੇਂ ਮੈਂ ਘੱਟ ਬੋਲਦੀ ਹਾਂ, ਮੈਂ ਬਹੁਤਾ ਨਹੀਂ ਬੋਲ ਪਾਉਂਦੀ, ਬਾਹਰ ਕੰਮ ਕਰਕੇ ਵਾਪਸ ਆ ਜਾਂਦੀ ਹਾਂ, ਲਿੰਕਸ ਨਹੀਂ ਬਣਾਉਣੇ ਆਉਂਦੇ।
ਜੀ।
ਲਿੰਕਸ ਬਣਨਗੇ ਜੇ ਤੁਸੀਂ ਬੋਲਦੇ ਹੋ, ਮੈਂ ਆਪਦਾ ਕੰਮ ਕਰਕੇ ਆਈ।
ਮਿਲੋਗੇ ਤਾਂ ਬੋਲਣਾ ਪਊਗਾ।
ਮੈਨੂੰ ਇਹ ਗੱਲਾਂ ਕਰਕੇ ਮੇਰਾ ਕੰਮ ਤਾਂ ਹੋਰ ਵੀ ਸਲੋ ਆ, ਹੋਰ ਵੀ ਜ਼ਿਆਦਾ ਔਂਕੜਾਂ ਤੇ ਔਖਾਂ ਆਈਆਂ, ਪਰ ਮੈਂ ਫੇਰ ਵੀ ਬਣਾ ਲਿਆ ਨਾ।
ਜੀ।
ਤਾਂ ਫਿਰ ਜਦੋਂ ਆਪਦੇ ਲੋਕ ਤੁਹਾਨੂੰ ਲੱਤਾਂ ਖਿੱਚਦੇ ਨੇ ਨਾ ਤੁਹਾਡੀਆਂ, ਉਦੋਂ ਗੁੱਸਾ ਆਉਂਦਾ।
ਮਤਲਬ ਜਿਵੇਂ ਤੁਹਾਨੂੰ ਇਹ ਵੀ ਕਹਿ ਰਹੇ ਨੇ ਪਹਿਲਾਂ ਵੀ ਭੈਣ ਨਾਲ ਭੈਣ ਵੀ ਕਹਿ ਰਹੇ ਨੇ, ਨਾਲ ਰੋਕ ਵੀ ਰਹੇ ਨੇ।
ਬਿਲਕੁਲ ਬਿਲਕੁਲ, ਤੁਸੀਂ ਦੇਖੋ, ਮੈਂ ਉਹੀ ਕਿਹਾ ਕਿ ਮਤਲਬ ਉਹਨਾਂ ਦਾ ਆਪਦਾ ਜੋ ਜੀ ਕਰਦਾ।
ਨਹੀਂ, ਇਹ ਜਿਹੜਾ ਸੋਸ਼ਲ ਮੀਡੀਆ, ਫੇਸਬੁੱਕ, ਇੰਸਟਾ ਜਾਂ ਜਿੰਨਾ ਵੀ ਆਪਾਂ ਚਲਾਉਣੇ ਅੱਜ ਕੱਲ੍ਹ, ਅਸੀਂ ਤਾਂ ਸੋਸ਼ਲ ਕਹਿੰਦੇ ਆ ਸਮਾਜਿਕ, ਪਰ ਹੁੰਦੇ ਤਾਂ ਹੈ ਨਹੀਂ ਅਸੀਂ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ।
ਅਸੀਂ ਤਾਂ ਰਹੇ ਹੀ ਨਹੀਂਗੇ। ਅਸੀਂ ਤਾਂ ਮਿੰਟ ਲਾਉਣੇ ਆ ਬੰਦੇ ਦਾ ਕਿਰਦਾਰ ਦੱਸਣ ਲੱਗੇ ਵੀ ਯਾਰ ਤੂੰ ਇਹ ਆ, 5 ਮਿੰਟਾਂ ਬਾਅਦ ਅਸੀਂ ਬਦਲ ਜਾਂਦੇ ਹਾਂ, ਨਹੀਂ ਤੂੰ ਆਹ।
ਹਾਂ ਹਾਂ, ਤੁਸੀਂ ਦੇਖੋ ਨਾ ਉਹਨਾਂ ਨੇ ਕੀ ਕੀਤਾ ਜਦੋਂ ਦਿਲਜੀਤ ਕੋਚੀਲਾ ਗਿਆ ਤਾਂ ਦਿਲਜੀਤ ਸਾਡਾ ਹਨਾ, ਪੱਗ ਵਾਲਾ ਬੰਦਾ ਸਾਡਾ ਆਰਟਿਸਟ ਸਾਡਾ।
ਹੂੰ
ਜਦੋਂ ਚਮਕੀਲਾ ਕਰ ਲਈ ਤਾਂ ਇਹ ਲੋਕ ਦਿਲਜੀਤ ਨੂੰ ਵੀ ਕਹਿ ਰਹੇ ਨੇ,
ਹੂੰ
ਮਿੰਟ 'ਚ ਹੀ ਬਦਲ ਜਾਂਦੇ ਨੇ। ਮਤਲਬ ਇਹ ਕੀ ਹੋਇਆ, ਕੀ ਮਾਪਦੰਡ ਹੋਇਆ, ਤੁਸੀਂ ਕਿਵੇਂ ਮੇਜਰ ਕਰਦੇ ਹੋ ਸਾਨੂੰ, ਮੈਨੂੰ ਨਹੀਂ ਪਤਾ।
ਕਰੈਕਟਰ
ਮੇਰਾ ਇਹੀ ਕੰਮ ਹੈ, ਮੈਂ ਇਹੀ ਕਰਨਾ, ਮੈਂ ਇਹੀ ਕਰਦੇ ਰਹਿਣਾ।
ਇਹ ਸਮਝ ਕਿਉਂ ਨਹੀਂ ਲੱਗ ਪਾ ਰਹੀ? ਮੰਨ ਲਓ ਜਿਵੇਂ ਆਪਾਂ ਪਹਿਲਾਂ ਆਫ ਕੈਮਰਾ ਗੱਲ ਕਰ ਰਹੇ ਸੀ, ਕਿਰਤ ਦਾ ਕਨਸੈਪਟ, ਮੰਨ ਲਓ ਇੱਕ ਖੇਤ 'ਚ ਕੰਮ ਕਰਨ ਵਾਲਾ ਬੰਦਾ, ਇੱਕ ਦੀ ਦੁਕਾਨ ਹੈ, ਇੱਕ ਕੋਈ ਮਾਸਟਰ ਲੱਗਾ, ਕੋਈ ਪਟਵਾਰੀ ਲੱਗਾ, ਕੋਈ ਮੇਰੇ ਵਰਗਾ ਮੈਕ ਲਈ ਫਿਰਦਾ ਹੈ, ਤੁਸੀਂ ਫਿਲਮ 'ਚ ਕੰਮ ਕਰੋ, ਕਿਰਤ ਆ ਨਾ ਇਹ, ਅਸੀਂ ਕੰਮ ਕਰਦੇ ਹਾਂ।
ਹਾਂ, ਇੱਕ ਦੀ ਦੁਕਾਨ ਆ ਪਰਚੂਨ ਦੀ। ਹਾਂ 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 ਹਾਂ, ਇਹ ਮੇਰਾ ਕੰਮ ਹੈ ਬਿਲਕੁਲ। ਤੇ ਜਿਵੇਂ ਮੇਰੇ ਕੋਲ ਕੋਈ ਵੱਡਾ ਪ੍ਰੋਜੈਕਟ ਆਊਗਾ, ਮੇਰੀ ਪ੍ਰਾਪਤੀ ਹੈ ਉਹ, ਹਨਾ।
ਹੂੰ
ਜਿਵੇਂ ਜਿਵੇਂ ਆਪਾਂ ਕਹਿੰਦੇ ਆ ਪੜ੍ਹਾਈ 'ਚ ਡਿਗਰੀਆਂ ਮਿਲਦੀਆਂ ਨੇ, ਇਹ ਮੇਰੀ ਡਿਗਰੀ ਆ।
ਜੀ।
ਮੈਨੂੰ ਇਸ ਟਾਈਮ ਤੇ ਆ ਕੇ ਇੰਨੇ ਸਾਲਾਂ ਬਾਅਦ ਮੈਨੂੰ ਆਹ ਡਿਗਰੀ ਹੁਣ ਮਿਲੀ ਆ।
ਹੂੰ
ਮੁੰਬਈ ਦੀ ਇੱਕ ਵਧੀਆ ਫਿਲਮ, ਵੱਡੀ ਫਿਲਮ ਇਮਤਿਆਜ਼ ਅਲੀ ਹੋਰਾਂ ਦੇ ਨਾਲ ਮੈਂ ਕਰ ਰਹੀ ਹਾਂ।
ਜੀ
ਤੇ ਮੈਨੂੰ ਲੱਗਦਾ ਵੀ ਤੁਸੀਂ ਮੇਰੀ ਹੌਸਲਾ ਅਫਜ਼ਾਈ ਕਰੋ, ਤੁਸੀਂ ਇਹ ਕਹੋ ਕਿ ਯਾਰ ਸਾਡੀ ਕੁੜੀ ਹੈ, ਇੰਨੀ ਮਿਹਨਤ ਕਰਕੇ ਗਈ ਹੈ।
ਬਿਲਕੁਲ, ਹਾਂ, ਪੰਜਾਬ ਦੀ ਧੀ ਆ ਵੀ ਕਿੱਥੇ ਕਿੱਥੇ ਗਈ ਇਹ ਗੱਲ। ਪਰ ਮਸਲਾ ਇਹ ਹੈ ਨਾ ਵੀ ਜੇ ਮੰਨ ਲਓ ਉਹਨਾਂ ਦੀ ਵਿਰੋਧਤਾ ਚਮਕੀਲੇ ਹੋਣਾਂ ਦੇ ਗਾਣਿਆਂ ਨਾਲ ਹੈ ਵੀ ਗਾਣੇ ਇਸ ਤਰ੍ਹਾਂ ਦੇ ਸੀ, ਆਹ ਗੱਲ ਵਾਪਰੀ, ਤਾਂ ਜਿਹੜਾ ਤੁਸੀਂ ਤਾਂ ਕਿਰਦਾਰ ਨਿਭਾ ਰਹੇ ਹੋ ਨਾ, ਤੁਸੀਂ ਤਾਂ ਉਸ ਸਮੇਂ ਨੂੰ ਦਿਖਾ ਰਹੇ ਹੋ ਜਾਂ ਉਸ ਸਮੇਂ 'ਚ ਆਹ ਚੀਜ਼ਾਂ ਹੋਈਆਂ ਨੇ।
ਹਾਂ, ਨਾਲੇ ਮੈਂ ਇਸ ਗੱਲ ਤੇ ਵੀ ਕਹਿ ਦਿੰਦੀ ਹਾਂ ਕਿ ਜੇ ਚਲੋ ਤੁਸੀਂ, ਮੈਂ ਤੁਹਾਡੀ ਗੱਲ ਮੰਨ ਲੈਂਦੀ ਹਾਂ ਜੋ ਤੁਸੀਂ ਕਹਿੰਦੇ ਹੋ, ਹਨਾ, ਜੋ ਲੋਕ ਕਹਿ ਰਹੇ ਨੇ ਮਤਲਬ ਮੈਨੂੰ, ਫਿਰ ਤੁਸੀਂ ਪਹਿਲਾਂ ਦੇਖ ਲਓ ਮੈਂ ਕੀ ਕਰਕੇ ਆਈ ਹਾਂ,
ਹੂੰ ਕੰਮ ਤਾਂ ਦੇਖੋ। ਹੂੰ
ਹੈਨਾ। ਉਹ ਦੇਖ ਕੇ ਜੇ ਤੁਹਾਨੂੰ ਲੱਗਦਾ ਮੈਂ ਕੁਛ ਉੱਥੇ ਕਰਕੇ ਆਈ ਹਾਂ ਗਲਤ, ਫਿਰ ਤੁਸੀਂ ਮੈਨੂੰ ਬੋਲ ਲਓ, ਫਿਰ ਮੈਂ ਝੱਲ ਵੀ ਲਊਂਗੀ।
ਹੂੰ ਨਹੀਂ, ਐਕਟਰ ਲਈ ਤਾਂ ਕੁਝ ਵੀ ਕਰਨਾ, ਐਕਟਰ ਨੂੰ ਤਾਂ ਕਰਨਾ ਪਊਗਾ, ਕਿਰਦਾਰ ਨਿਭਾਉਣਾ ਹੀ ਪੈਣਾ।
ਮੈਂ ਕਹਿ ਰਹੀ ਹਾਂ ਮੈਂ ਕੁਛ ਵੀ ਕਰਨਾ, ਕੱਲ ਨੂੰ ਪਤਾ ਨਹੀਂ ਮੈਂ ਕਿਉਂਕਿ ਕੰਪੀਟੀਸ਼ਨ ਬਹੁਤ ਹੈ, ਮੈਂ ਇੱਕ ਐਕਟਰਸ ਹਾਂ, ਮੈਂ ਮਤਲਬ ਕੁਛ ਵੀ ਕਰਨਾ ਮੈਂ ਚਾਹੂੰਗੀ, ਮੈਨੂੰ ਮੇਰੇ ਲਈ ਕੋਈ ਮੈਂ ਬਾਉਂਡੇਸ਼ਨਸ ਮੈਂ ਰੱਖਦੀ ਨਹੀਂ ਇਦਾਂ ਦੀਆਂ।
ਹਾਂ ਬਿਲਕੁਲ ਜੀ।
ਹਾਂ, ਜੋ ਮੇਰਾ ਜ਼ਮੀਰ ਨਹੀਂ ਮੰਨੂਗਾ ਉਹ ਮੈਂ ਨਹੀਂ ਕਰੂੰਗੀ, ਪਰ ਮੇਰਾ ਫੈਸਲਾ ਹੋਣਾ ਚਾਹੀਦਾ ਨਾ, ਕਿਸੇ ਦਾ ਨਹੀਂ।
ਹੂੰ ਕਿਸੇ ਦਾ ਫੈਸਲਾ ਨਹੀਂ।
ਹਾਂ, ਕਿਉਂਕਿ ਇਹ ਬਣਨਾ ਵੀ ਮੇਰਾ ਹੀ ਫੈਸਲਾ ਸੀਗਾ ਕਿ ਮੈਂ ਆਹ ਬਣਨਾ, ਤੇ ਇਸ ਕਰਕੇ ਮੇਰੇ ਡਿਸੀਜਨਸ, ਹਾਂ,
ਹੂੰ, ਬਿਲਕੁਲ, ਉਹਦੇ 'ਚ ਕੋਈ ਰੋਕ ਨਹੀਂ ਸਕਦਾ।
ਨਹੀਂ ਰੋਕ ਸਕਿਆ ਕੋਈ। ਤੇ ਮੈਂ ਕੰਮ ਵੀ ਫਿਰ ਆਪਦੀ ਮਰਜ਼ੀ ਨਾਲ ਹੀ ਕਰੂੰਗੀ ਤੇ ਆਪਦੀ ਮਰਜ਼ੀ ਨਾਲ ਹੀ ਕਰਦੀ ਆਈ ਹਾਂ। ਬਹੁਤ ਸਾਰੀਆਂ ਪੰਜਾਬ 'ਚ ਵੀ ਫਿਲਮਾਂ,
ਪਰ ਤੁਸੀਂ ਇੰਨੇ ਸੰਵੇਦਨਸ਼ੀਲ ਹੋਣ ਦੇ ਨਾਤੇ ਤੁਹਾਨੂੰ ਇਹ ਵੀ ਸਮਝ ਹੈ ਵੀ ਫੇਸਬੁੱਕ ਇਹ ਬੈਠੇ ਬੰਦੇ ਨੇ ਜਿਹੜੇ ਕਮਰਿਆਂ 'ਚ ਬੈਠੇ ਨੇ, ਉਹਨਾਂ ਨੇ ਨਾ ਬਾਹਰ ਆ ਕੇ ਕੋਈ ਲੜਾਈ ਲੜਨੀ ਆ, ਉਹ ਬਸ ਰਜਾਈਆਂ 'ਚ ਬਹਿ ਕੇ ਲੜਨ ਵਾਲੇ ਹੁੰਦੇ ਨੇ। ਤੁਹਾਨੂੰ ਇਹ ਵੀ ਪਤਾ ਹੈਗਾ। ਫਿਰ ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਨਾਲ ਬਹਿਸਣ ਦੀ ਬਜਾਏ ਅਸੀਂ ਆਪਣੇ ਕੰਮ ਵੱਲ ਹੀ ਧਿਆਨ ਦੇਈਏ?
ਮੈਂ ਕਦੇ ਨਹੀਂ ਬਹਿਸੀ ਅੱਜ ਤੱਕ, ਹੈ ਨਾ। ਮੈਨੂੰ ਕਿੰਨੇ ਸਾਲ ਹੋ ਗਏ ਫੀਲਡ 'ਚ, ਮੈਂ ਇਦਾਂ ਦਾ ਕੰਮ ਕਦੇ ਕੀਤਾ ਨਹੀਂ, ਨਾ ਲਾਈਵ ਆਈ, ਨਾ ਕਿਸੇ ਨਾਲ ਗੁੱਸੇ ਹੋਈ, ਨਾ ਬੋਲੀ। ਮੈਂ ਕਮੈਂਟ ਦਾ ਵੀ ਰਿਪਲਾਈ ਨਹੀਂ ਕਰਦੀ ਹੁੰਦੀ ਕੋਈ ਇਹੋ ਜਿਹਾ ਹੁੰਦਾ। ਮੈਨੂੰ ਹੁੰਦਾ ਵੀ ਜੇ ਮੈਂ ਰਿਪਲਾਈ ਕੀਤਾ ਤਾਂ ਚਾਰ ਬੰਦੇ ਹੋਰ ਇਹਨੂੰ ਪੜ੍ਹ ਲੈਣਗੇ, ਨਹੀਂ ਕਿਸੇ ਨੇ ਨਹੀਂ ਪੜ੍ਹਨਾ, ਵੀ ਭਾ ਦੇਣਾ ਹੀ ਨਹੀਂ ਅਗਲੇ ਨੂੰ।
ਹੂੰ ਹੂੰ ਜੀ।
ਤੇ ਮੈਨੂੰ ਐਂ ਲੱਗਿਆ ਵੀ ਨਾ ਇਹ ਮੇਰੀ ਜ਼ਿੰਦਗੀ ਦੇ ਸਭ ਤੋਂ ਪਿਆਰੇ ਸੁਪਨੇ ਤੇ ਵਾਰ ਕੀਤਾ ਇਹਨਾਂ ਨੇ, ਔਰ ਇਹ ਸੱਚੀ ਮੈਨੂੰ ਐਂ ਫੀਲ ਹੋਇਆ ਮੇਰੇ।
ਹੂੰ। ਤੁਹਾਨੂੰ ਲੱਗਿਆ ਵੀ ਜਿਵੇਂ ਗੁਰਮੇਲ ਕੌਰ ਦਾ ਕਰੈਕਟਰ ਹੈ, ਇੱਕ ਪਾਸੇ ਅਮਰਜੋਤ ਤੇ ਇੱਕ ਪਾਸੇ ਗੁਰਮੇਲ ਕੌਰ, ਦੋਨਾਂ ਆਪਾਂ ਦੇਖਦੇ ਹਾਂ ਨਾ, ਗੁਰਮੇਲ ਕੌਰ ਆਪਣੀਆਂ ਦੋ ਧੀਆਂ ਪਾਲਦੀ ਹੈ, ਉਧਰ ਅਮਰਜੋਤ ਵੀ, ਆਪਾਂ ਉਹਨਾਂ ਨੂੰ ਵੀ ਨਹੀਂ ਐ ਕਹਿੰਦੇ ਵੀ ਹਾਂ ਠੀਕ ਹੈ ਚਲੋ ਕਰੈਕਟਰ ਨੇ, ਪਰ ਗੁਰਮੇਲ ਕੌਰ ਨੇ ਜੋ ਹੰਢਾਇਆ ਹੋਊਗਾ ਉਸ ਸਮੇਂ ਦੇ ਵਿੱਚ।
ਜੀ ਹਾਂ, ਬਿਲਕੁਲ ਔਖਾ ਹੁੰਦਾ ਹੋਊਗਾ ਦੋ ਧੀਆਂ ਪਾਲਣਾ, ਕਿਸ ਤਰੀਕੇ ਨਾਲ ਪਾਲੀਆਂ ਹੋਣਗੀਆਂ, ਕਿੰਨੀਆਂ ਔਖਾਂ ਆਈਆਂ ਹੋਣਗੀਆਂ।
ਹੂੰ।
ਮੈਨੂੰ ਨਹੀਂ ਪਤਾ ਫਿਲਮ 'ਚ ਕਿੰਨਾ ਦਿਖਾਉਣਾ ਹੈ ਜਾਂ ਕਿਵੇਂ ਆ, ਪਰ ਇੱਕ ਫੀਮੇਲ ਹੋਣ ਦੇ ਨਾਤੇ ਜਾਂ ਇਨਸਾਨ ਹੋਣ ਦੇ ਨਾਤੇ ਅਸੀਂ ਸੋਚ ਸਕਦੇ ਹਾਂ ਨਾ ਕਿੰਨੀ ਔਖੀ ਹੋਣੀ ਹੋਣੀ।
ਇਹ ਕਿਉਂ ਮਰਦ ਪ੍ਰਧਾਨ ਸਮਾਜ ਨੂੰ ਇਹ ਗੱਲ ਖੜਕਦੀ ਰਹਿੰਦੀ ਹੈ ਕਿ ਔਰਤ ਅੱਗੇ ਵੱਧਦੀ, ਉਦੋਂ ਇਹਨਾਂ ਨੂੰ ਲੱਗਦਾ ਕਿ ਹਾਂ, ਜਿਵੇਂ ਹੁਣ ਆ ਪਿਛਲੇ 2 ਦਿਨਾਂ ਤੋਂ ਕੁੜੀ ਵਾਲਾ ਡਾਂਸਰ ਕੁੜੀ ਵਾਲਾ ਰੌਲਾ ਚੱਲ ਰਿਹਾ ਹੈਗਾ, ਹੁਣ ਲੱਗਿਆ ਵੀ ਕੁੜੀ ਨੇ ਗਾਲਾਂ ਕੱਢੀਆਂ ਨੇ, ਤੇ ਗਾਲਾਂ ਕੱਢੀਆਂ ਮਰਦਾਂ ਵਾਲੀਆਂ ਕੱਢੀਆਂ, ਕਿਉਂ ਕੱਢੀਆਂ ਬਾਈ?
ਹਾਂ, ਈਗੋ ਹਰਟ ਹੋ ਗਈ ਨਾ ਅਸਲ 'ਚ ਉਹਨਾਂ ਦੀ।
ਉਹ ਕੁੜੀ ਕਹਿੰਦੀ ਮੈਂ ਕੱਢਾਂ ਕਿਹੜੀਆਂ ਫਿਰ ਬਾਈ?
ਹਾਂ, ਉਹ ਕਹਿੰਦੇ ਉਹਦਾ ਕੰਮ ਹੈ ਸਟੇਜ ਤੇ ਨਾ, ਕੀ ਗਲਤ ਕਿਹਾ ਉਹਨੇ, ਉਹ ਕਿਉਂ ਜਾਵੇ ਸਟੇਜ ਤੋਂ ਥੱਲੇ ਵਿਚਾਰੀ।
ਹਾਂ। ਹੂੰ। ਉਹਨਾਂ ਨੂੰ ਲੱਗਿਆ ਵੀ ਹਾਂ ਮਰਦ ਕਹਿੰਦੇ ਵੀ ਹਾਂ।
ਮੈਨੂੰ ਨਹੀਂ ਲੱਗਿਆ ਵੀ ਉਹ ਕੁੜੀ ਗਲਤ ਆ, ਉਹਨੇ ਠੀਕ ਕੀਤਾ ਫਿਰ, ਕਿਉਂਕਿ ਉਹ ਕਹਿ ਰਹੀ, ਉਹਨੇ ਲੋਕਾਂ ਨੇ ਕਿਹਾ ਇਹਨੇ ਗਾਲਾਂ ਕਿਉਂ ਕੱਢੀਆਂ, ਪਰ ਉਹਨੇ ਵਿਚਾਰੀ ਦਾ, ਮੈਂ ਉਹਦਾ ਇੰਟਰਵਿਊ ਦੇਖਿਆ, ਉਹਨੇ ਉਹ ਵੀ ਗੱਲ ਕਹੀ ਆ, ਉਹ ਕਹਿੰਦੀ ਮੇਰੀਆਂ ਹੱਥ ਪੈਰ ਫੜ ਲਏ, ਮੈਨੂੰ ਲੈ ਕੇ ਜਾ ਰਹੇ ਸੀ ਤੇ ਫਿਰ ਮੇਰੇ ਮੂੰਹੋਂ ਗਾਲਾਂ ਨਿਕਲੀਆਂ।
ਹੂੰ ਹੂੰ ਹੂੰ। ਨਿਕਲਣੀਆਂ ਸੀ ਹਾਂ, ਪਰ ਉਹ ਉਹੀ ਹੈ ਨਾ, ਈਗੋ ਹਰਟ ਹੋਈ ਉਹਨਾਂ ਦੀ, ਈਗੋ ਹਰਟ ਹੋਈ ਉਹਨਾਂ ਦੀ ਵੀ ਇੱਕ ਕੁੜੀ ਹੋ ਕੇ ਕਿਉਂ ਬੋਲ ਗਈ?
ਈਗੋ ਹਰਟ ਹੋਈ ਕਿ ਸਾਨੂੰ ਕਹਿ ਕਿਵੇਂ ਦਿੱਤਾ, ਅਸੀਂ ਤਾਂ ਪੇਮੈਂਟ ਦਿੱਤੀ ਆ ਇਹਨਾਂ ਨੂੰ, ਸਾਨੂੰ ਕਿਵੇਂ ਕਹਿਤਾ।
ਨਹੀਂ ਕੁੜੀ ਹੋ ਕੇ ਕਿਉਂ, ਇਹ ਵੀ ਹੋ ਸਕਦਾ ਨਾ ਕੁੜੀ ਹੋ ਕੇ ਕਿਉਂ ਬੋਲ ਗਈ।
ਹਾਂ, ਉਹ ਤਾਂ ਹੈ, ਉਹ ਤਾਂ ਹੈਗਾ ਹੀ ਆ।
ਹੋ ਸਕਦਾ ਜੇ ਬੰਦਾ ਕੋਈ ਉੱਥੇ ਉਹਨਾਂ ਦਾ ਕੋਈ ਪ੍ਰਬੰਧਕ ਹੁੰਦਾ, ਉਹ ਕੱਢਦਾ, ਉਹ ਉਨੀ ਬਹਿਸ ਫਸਾਈ ਨਾ ਹੁੰਦੀ।
ਹਾਂ, ਕੁੜੀ ਨੇ
ਪਰ ਮਸਲਾ ਇਹ ਹੈ ਕਿ ਸੁਸਾਇਟੀ ਦਾ ਆ ਕੇ ਮਰਦ ਡੋਮੀਨੇਟ ਇਹ ਹੋਣਾ ਚਾਹੀਦਾ ਵੀ ਅਸੀਂ।
ਜੀ, ਉਹਨਾਂ ਨੂੰ ਇੱਕ ਤਾਂ ਇਹ ਲੱਗਿਆ ਨਾ ਕਿ ਡਾਂਸਰ ਹੈ ਕੁੜੀ, ਕਿਵੇਂ ਜਵਾਬ ਦੇ ਸਕਦੀ ਹੈ ਇਹ, ਅਸੀਂ ਪੇਮੈਂਟ ਦੇ ਕੇ ਵੀ ਇਹਨਾਂ ਨੂੰ ਲੈ ਕੇ ਆਏ ਆ ਤੇ ਜਵਾਬ ਕਿਵੇਂ ਦੇਤਾ।
ਹੂੰ। ਜੀ
ਉਹ ਈਗੋ ਹਰਟ ਹੋ ਗਈ ਉਹਨਾਂ ਦੀ, ਇਨਸਲਟ ਫੀਲ ਹੋਈ ਉਹਨਾਂ ਨੂੰ ਵੀ ਇਹਨੇ ਜਵਾਬ ਕਿਉਂ ਦੇਤਾ।
ਜੀ। ਹੂੰ। ਇਸ ਫਿਲਮ ਬਾਰੇ, ਚਮਕੀਲਾ ਫਿਲਮ ਬਾਰੇ ਕੋਈ ਯਾਦ, ਕੋਈ ਉਸ ਸਮੇਂ ਦੀ ਕੋਈ ਗੱਲ?
ਸ਼ੂਟ ਸਮੇਂ ਦੀ?
ਸ਼ੂਟ ਦੀਆਂ ਬਹੁਤ ਗੱਲਾਂ ਨੇ। ਮੈਂ ਨਾ ਜਦੋਂ ਮੇਰਾ ਪਹਿਲੇ ਦਿਨ ਦਾ ਸ਼ੂਟ ਸੀਗਾ ਤੇ ਉੱਥੇ ਇਮਤਿਆਜ਼ ਸਰ, ਪਰਿਣਤੀ ਵੀ ਸੀ, ਦਿਲਜੀਤ ਜੀ ਵੀ ਸੀ, ਤੇ ਮੇਰੇ ਸ਼ਾਟ ਤੋਂ ਬਾਅਦ ਉਹ ਨਾ ਸੀਨ ਤਕਰੀਬਨ ਤਕਰੀਬਨ ਉਹ ਮੇਰਾ ਸੀਨ ਹੀ ਹੈ,
ਜੀ।
ਉਹਦੇ ਹੀ ਆਡੀਸ਼ਨ ਹੋਏ ਸੀ। ਇਸ ਕਰਕੇ ਹੀ ਇੰਨੇ ਆਡੀਸ਼ਨ ਹੋਏ ਕਿ ਕਦੇ ਥੋੜਾ ਜਿਹਾ ਇਦਾਂ ਹੋ ਜਾਓ, ਥੋੜਾ ਜਿਹਾ ਆਹ ਕਰ ਦਿਓ, ਥੋੜਾ ਜਿਹਾ ਇਮੋਸ਼ਨ ਵੱਧ ਲਿਆਓ, ਥੋੜਾ ਘਟਾ ਦਿਓ, ਇਸ ਕਰਕੇ ਆਡੀਸ਼ਨ ਬਾਹਲੇ ਹੋਏ ਸੀ।
ਹੂੰ ਹੂੰ
ਤੇ ਜਦੋਂ ਉਹ ਹੋ ਗਿਆ, ਮੈਂ ਕਰਤਾ, ਤਾਂ ਦਿਲਜੀਤ ਜੀ ਮੇਰੇ ਕੋਲੇ ਆਏ, ਮੈਨੂੰ ਕਿਹਾ ਤੁਸੀਂ ਬਹੁਤ ਅੱਛਾ ਕੀਤਾ।
ਅੱਛਾ,
ਤੇ ਤੁਸੀਂ ਦੇਖੋ, ਮੈਂ ਇਹ ਗੱਲ ਇਸ ਕਰਕੇ ਨਹੀਂ ਸੁਣਾ ਰਹੀ ਕਿ ਇਹ ਹੈਡਲਾਈਨ ਬਣੇ,
ਹਰੇਕ ਗੱਲ 'ਚ ਹੈਡਲਾਈਨ ਬਣੇ, ਕਿਤੇ ਤੁਸੀਂ ਦੱਸ ਤਾਂ ਨਹੀਂ ਰਹੇ ਵੀ ਆਹੀ ਹੈਡਲਾਈਨ ਬਣਾਇਓ।
ਮੈਨੂੰ ਦੇਖ ਲਿਓ, ਤੇ ਵੀ ਮੈਂ ਇਹ ਗੱਲ ਇਸ ਲਈ ਦੱਸ ਰਹੀ ਹਾਂ ਕਿ ਉਹ ਕਿੰਨੇ ਹੰਬਲ ਨੇ।
ਹੂੰ
ਮੈਂ ਇਹ ਸੋਚ ਕੇ ਨਹੀਂ ਗਈ ਵੀ ਮੈਂ ਉੱਥੇ ਕੰਮ ਕਰੂੰਗੀ ਤੇ ਹਾਂਜੀ ਦਿਲਜੀਤ ਆ ਕੇ ਕਹਿਣਗੇ ਕਿ ਤੁਸੀਂ ਬਹੁਤ ਚੰਗਾ ਕਰ ਰਹੇ ਹੋ। ਮੈਂ ਤਾਂ ਇਹ ਸੋਚ ਕੇ ਨਹੀਂ ਗਈ, ਪਰ ਇਹ ਵਾਪਰਿਆ ਨਾ।
ਜੀ।
ਤੇ ਉਹਨਾਂ ਦਾ ਵਡੱਪਨ ਆ, ਉਹ ਨਾ ਵੀ ਤਾਰੀਫ ਕਰਦੇ ਕਿੱਡੀ ਕੁ ਗੱਲ ਸੀ, ਮੈਂ ਆਪਦਾ ਕੰਮ ਕਰਕੇ ਆ ਜਾਣਾ ਸੀ।
ਹੂੰ ਫੇਰ ਵੀ ਇਹ ਵੀ ਵੱਡੀ ਗੱਲ ਆ ਵੀ ਅਸੀਂ ਕੰਮ ਇਕੱਠੇ ਕੀਤਾ,
ਹਾਂ, ਇਹ ਵੱਡੀ ਗੱਲ ਆ, ਔਰ ਉਹਨਾਂ ਦਾ ਤਾਰੀਫ ਕਰਨਾ ਉਦੋਂ ਜ਼ਿਆਦਾ ਵੱਡੀ ਗੱਲ ਆ ਕਿ ਤੁਸੀਂ ਮਤਲਬ ਨਹੀਂ ਵੀ ਕਰੋਗੇ ਤਾਂ ਵੀ ਚੱਲਦਾ, ਤਾਂ ਵੀ ਅਸੀਂ ਤੁਹਾਨੂੰ ਉਵੇਂ ਹੀ ਸਤਿ ਸ਼੍ਰੀ ਅਕਾਲ ਬੁਲਾਉਂਦੇ, ਪਰ ਉਹ ਤੁਹਾਨੂੰ ਵਿਸ਼ ਵੀ ਤੁਹਾਡੇ ਤੋਂ ਪਹਿਲਾਂ ਕਰ ਦਿੰਦੇ ਆ, ਇਮਤਿਆਜ਼ ਸਰ ਵੀ, ਦਿਲਜੀਤ ਜੀ ਵੀ, ਤੇ ਤੁਹਾਨੂੰ ਐਪਰੀਸ਼ੀਏਟ ਵੀ ਆਪ ਆ ਕੇ ਕਰਦੇ ਆ।
ਉਦੋਂ ਵੱਡੀ ਗੱਲ ਆ ਬਿਲਕੁਲ। ਹੂੰ ਹੂੰ ਤਾਂ ਉਹ ਕਲਾਕਾਰ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਕਿੰਨੇ ਕਿੰਨੇ ਉਹ ਚੰਗੇ ਇਨਸਾਨ ਨੇ।
ਹਾਂ ਜੀ।
ਤੇ ਲਾਸਟ ਡੇ ਜਦੋਂ ਮੇਰਾ ਕੰਮ ਹੋ ਗਿਆ ਸੀਗਾ ਤੇ ਮੈਂ ਇਮਤਿਆਜ਼ ਸਰ ਨੂੰ ਮਿਲੀ ਤੇ ਮੇਰੀਆਂ ਅੱਖਾਂ 'ਚ ਇੰਨਾ ਇੰਨਾ ਪਾਣੀ ਸੀ, ਭਰੀਆਂ ਛਲਕਦੀਆਂ ਅੱਖਾਂ, ਤੇ ਮੇਰੇ ਦੋਨੋਂ ਹੱਥ ਐਂ ਸਰ ਨੇ ਫੜੇ ਵੇ, ਤੇ ਮੈਂ ਕਹਿ ਨਹੀਂ ਸੀ ਪਾ ਰਹੀ ਕਿ ਮੈਨੂੰ ਸੀ ਪਤਾ ਨਹੀਂ ਕਦੋਂ ਮਿਲਣਾ ਇਦੋਂ ਬਾਅਦ, ਜਾਂ ਇੰਨੇ ਚੰਗੇ ਡਾਇਰੈਕਟਰ, ਇੰਨੇ ਹੰਬਲ।
ਹੂੰ
ਅਸਲ 'ਚ ਮੈਨੂੰ ਹੰਬਲ ਹੋਣਾ ਜ਼ਿਆਦਾ ਪ੍ਰਭਾਵਿਤ ਕਰਦਾ ਕਿ ਕੋਈ ਇਨਸਾਨ ਇੰਨਾ ਕਿਵੇਂ ਹੋ ਸਕਦਾ, ਇੰਨਾ ਜ਼ਿਆਦਾ ਪਿਆਰਾ ਤੇ ਇੰਨੀ ਇੱਜ਼ਤ ਦੇਣ ਵਾਲਾ।
ਹੂੰ
ਉਹ ਗੱਲ ਮੈਨੂੰ ਵੱਧ ਰਵਾਉਂਦੀ ਹੈ। ਮੈਨੂੰ ਨਹੀਂ ਪਤਾ ਮੈਨੂੰ ਕਿਉਂ ਉਸ ਗੱਲ ਤੇ ਮੇਰਾ ਰੋਣ ਨਿਕਲਦਾ ਸੀ। ਤੇ ਲਾਸਟ ਡੇ ਵੀ ਮੈਂ ਰੋਈ ਤੇ ਮੈਨੂੰ ਐ ਹੱਥ ਫੜੇ, ਮੈਨੂੰ ਕਹਿੰਦੇ ਮੁੰਬਈ ਆਊਗੀ ਤੂੰ ਮਿਲਣਾ। ਤੇ ਆਬਵੀਅਸਲੀ ਹੁਣ ਮੈਂ ਪ੍ਰੀਮੀਅਰ ਤੇ ਵੀ ਜਾਣਾ।
ਪ੍ਰੀਮੀਅਰ ਤੇ ਵੀ ਜਾ ਰਹੇ ਦੀ ਬਾਈ ਹੋਣਾ ਵੇਲੇ ਵੀ ਜਦੋਂ ਤੁਸੀਂ ਪੋਸਟ ਪਾਉਣੇ ਹੋ, ਅਕਸਰ ਕਹਿ ਦਿੰਦੇ ਨੇ ਵੀ ਫਾਇਦਾ ਲੈ ਰਹੀ ਹੈ ਕੁੱਲ ਤਾਂ, ਕੁੱਲ ਤਾਂ ਵੈਸੇ ਹੀ ਰੋ ਕੇ ਪਾ ਦਿੰਦੀ ਆ।
ਹਾਂ, ਕਹਿੰਦੇ ਨੇ, ਹਾਂ, ਪੈਸੇ ਕਮਾ ਰਹੀ ਹੈ ਵੀ ਕਹਿੰਦੇ ਆ।
ਹਾਂ, ਕੁੱਲ ਕਹਿੰਦੇ ਕੁੱਲ ਤਾਂ ਵੈਸੇ ਹੀ ਪਾ ਦਿੰਦੀ ਪੋਸਟ। ਪਰ ਵੈਸੇ ਵੀ ਇੱਕ ਸਵਾਲ, ਤੁਹਾਨੂੰ ਕਿਉਂ ਲੋੜ ਪਈ ਹੈ ਇਹ ਮੰਨ ਲਓ ਦੱਸਣ ਦੀ?
ਹਾਂ ਦੇਖੋ, ਮੈਂ ਛੱਡਤੀ ਆ ਨਾ, ਮੈਂ ਛੱਡਿਆ ਇਸ ਕਰਕੇ।
ਸਾਨੂੰ ਕਿਉਂ ਲੋੜ ਪਈ ਹੈ? ਮੰਨ ਲਓ ਤੁਹਾਡਾ ਰਿਸ਼ਤਾ ਹੈ ਗੱਗੀ ਨਾਲ, ਦੀਪ ਬਾਈ ਹੋਣਾ ਨਾਲ, ਸਿੱਧੂ ਨਾਲ, ਹੈਪੀ ਨਾਲ, ਅਮਰਦੀਪ ਬਾਈ ਹੋਣਾ, ਸਾਨੂੰ ਕੀ ਲੋੜ ਪਈ ਹੈ ਫੇਸਬੁੱਕ ਤੇ ਜਾ ਕੇ ਦੱਸਣ ਦੀ?
ਗੱਲ ਇਹ ਨਹੀਂ, ਜਿਹੜਾ ਗੱਲ ਇਹ ਆ ਕਿ ਜਿਵੇਂ ਮੈਂ ਤੁਹਾਨੂੰ ਕਿਹਾ ਮੈਂ ਘੱਟ ਬੋਲਦੀ ਆ,
ਹੂੰ
ਤਾਂ ਤੁਹਾਡੇ ਕੋਲ ਨਾ ਇੱਕ ਜਗ੍ਹਾ, ਮੈਂ ਇਹੋ ਜਿਹੀ ਹਾਂ ਵੀ ਮੈਂ ਜਮਾਂ ਮੇਰੇ ਨਾਲ ਰਹਿੰਦੇ ਬੰਦੇ ਕੋਲ ਵੀ ਨਹੀਂ ਕਰ ਸਕਦੀ ਗੱਲ ਔਖੀ, ਜਿਹੜੀ ਮੈਂ ਤੰਗ ਆ, ਤੇ ਮੈਂ ਉਹ ਲਿਖ ਕੇ ਕਰ ਲਈ।
ਹੂੰ ਜੀ।
ਮੇਰਾ ਪਲੇਟਫਾਰਮ ਆ, ਮੈਂ ਕਰ ਸਕਦੀ ਆ।
ਜੀ।
ਜਦੋਂ ਸਾਰੀ ਦੁਨੀਆ ਕਰ ਸਕਦੀ ਆ ਤਾਂ ਮੇਰੀ ਕੀ ਪ੍ਰੋਬਲਮ ਆ?
ਤਾਂ ਮੈਂ ਵੀ ਕਰ ਸਕਦਾ।
ਫਿਰ ਮੈਂ ਕਹਾਂ ਮੈਂ ਤਾਂ ਮੇਰਾ ਤਾਂ ਫਿਰ ਰਿਸ਼ਤਾ ਹੈਗਾ, ਮੇਰਾ ਤਾਂ ਫਿਰ ਹੱਕ ਬਣਦਾ, ਜੇ ਤੁਹਾਡਾ ਬਣਦਾ ਤਾਂ ਮੇਰਾ ਵੀ ਬਣਦਾ।
ਜੀ।
ਤੇ ਮੈਂ ਵੀ ਲਿਖ ਕੇ ਕਰ ਲਈ, ਪਰ ਮੈਂ ਉਹ ਵੀ ਛੱਡਤੀ ਹਾਂ ਕਿਉਂਕਿ ਮੈਂ ਨਹੀਂ ਕਹਾਉਣਾ ਚਾਹੁੰਦੀ ਕਿ ਤੁਸੀਂ ਵਰਤਦੇ ਹੋ। ਮੈਂ ਨਹੀਂ ਪਾਉਂਦੀ ਹੁਣ।
ਬਹੁਤ ਬਹੁਤ ਸ਼ੁਕਰੀਆ। ਕੀ ਕਹੋਗੇ ਫਿਲਮ ਦੇ ਬਾਰੇ ਜਾਂਦੇ ਜਾਂਦੇ, ਜਿਹੜੇ ਆਉਣ ਵਾਲੀ ਫਿਲਮ ਆ ਦੇਖਣਗੇ ਸਾਰੇ ਜਣੇ?
ਬਿਲਕੁਲ, ਚਮਕੀਲਾ ਤਾਂ ਆ ਹੀ ਰਹੀ ਹੈ 12 ਨੂੰ ਨੈਟਫਲਿਕਸ ਤੇ। ਉਸ ਤੋਂ ਇਲਾਵਾ ਵੀ ਮੇਰੇ ਆਉਣ ਵਾਲੇ ਪ੍ਰੋਜੈਕਟ ਹੈਗੇ ਆ।
ਜੀ।
ਦਾਰੋ ਹੈ, ਸੁੱਖਾ ਰੇਡਰ ਹੈ, ਰਾਜਧਾਨੀ ਹੈ। ਦਾਰੋ ਮੈਂ ਟਾਈਟਲ ਰੋਲ ਕਰ ਰਹੀ ਹਾਂ।
ਗਲੀ ਨੰਬਰ ਕੋਈ ਵੀ ਕਰ ਰਹੇ ਹੋ ਤੁਸੀਂ ਬਾਈ ਹੁਣੇ?
ਨਹੀਂ, ਉਹ ਮੈਨੂੰ ਪਤਾ ਨਹੀਂ। ਮੈਂ ਹਾਂ, ਬਾਈ ਕਰ ਰਹੇ ਨੇ ਤੇ ਉਹ ਹਲੇ ਸਟਾਰਟ ਹੋਣ ਚ ਉਹਨੂੰ ਟਾਈਮ ਲੱਗਣਾ, ਉਹਨੂੰ ਟਾਈਮ ਲੱਗੂਗਾ।
ਨਹੀਂ ਨਹੀਂ, ਮਤਲਬ ਤੁਸੀਂ ਨਹੀਂ ਕਰ ਰਹੇ, ਬਾਈ ਹੁਣੇ ਤਾਂ ਕਰ ਹੀ ਰਹੇ। ਹਾਂ ਜੀ, ਟਾਈਮ ਲੱਗੂਗਾ।
ਇਹ ਮੇਰੇ ਆਉਣ ਵਾਲੇ ਪ੍ਰੋਜੈਕਟਸ ਨੇ ਤੇ ਮੈਨੂੰ ਆਸ ਹੈ ਇਹਨਾਂ ਤੋਂ।
ਬਹੁਤ ਬਹੁਤ ਸ਼ੁਕਰੀਆ।
Thank you.
ਕਿਵੇਂ ਲੱਗਿਆ?
ਵਧੀਆ।
ਕੁਝ ਕੱਟਣਾ ਵਿੱਚੋਂ?
<laughs> ਤੁਸੀਂ ਦੇਖ ਲਿਓ ਜੇ ਤੁਹਾਨੂੰ ਆਪੇ ਲੱਗਿਆ।
ਜੀ। ਲਓ ਜੀ, ਇਹ ਸਨ Kul Sidhu ਤੇ ਉਹਨਾਂ ਨਾਲ ਗੱਲਬਾਤ ਕੀਤੀ, ਜ਼ਿੰਦਗੀ ਦੀਆਂ ਗੱਲਾਂ ਕੀਤੀਆਂ।
ਹਾਂ।
ਫੇਸਬੁੱਕ ਤੇ ਬੈਠੇ ਵਿਦਵਾਨ ਜ਼ਰੂਰ ਸੋਚ ਲਿਆ ਕਰਨ, ਇਹ ਸਾਡੇ ਪੰਜਾਬ ਦੀ ਧੀ ਹੈ, ਪੰਜਾਬ ਦੀਆਂ ਧੀਆਂ ਜੇ ਤਰੱਕੀ ਕਰਦੀਆਂ ਤਾਂ ਉਹ 'ਚ ਸਾਡੀ ਤਰੱਕੀ ਹੈ। ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਕਲਾਕਾਰਾਂ ਨਾਲ ਮੁਲਾਕਾਤਾਂ ਕਰਦੇ ਰਹਾਂਗੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।